ਐਮ ਐਲ ਏ ਸਾਹਿਬ ਆਏ ਨਹੀਂ ਜੀ?
ਬਾਈ ਦਾਸ ਹੀ ਹੈ ਜੀ।
ਅੱਛਾ।
ਹਾਂਜੀ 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 ਹਾਂਜੀ।
ਤੇ ਬਾਈ ਜੀ, ਤੁਹਾਡੀ ਉਹ ਲਾਮ ਲਸ਼ਕਰ ਗੱਡੀਆਂ ਜਿਹੜੀਆਂ, ਉਹ ਸਿਕਿਉਰਿਟੀ ਸਿਕਿਉਰਿਟੀ ਜੀ ਤੁਹਾਡੀ?
ਨਹੀਂ ਬਸ ਬਾਈ, ਇੱਥੇ ਹੈ ਨਹੀਂ ਗਾ ਜੀ ਕੁਛ ਉੱਦਾਂ ਦਾ।
ਅੱਛਾ ਜੀ।
ਤੇ ਹਾਂਜੀ, ਨਾ ਕੋਈ ਡਰਾਈਵਰ ਹੈ ਜੀ, ਨਾ ਕੋਈ ਤੁਹਾਡੇ ਨਾਲ ਸਿਕਿਉਰਿਟੀ ਹੈ ਜੀ, ਤੇ ਬਸ ਇੱਕ ਆਫਿਸ ਦਾ ਸਟਾਫ ਜ਼ਰੂਰ ਹੁੰਦਾ ਜੀ।
ਅੱਛਾ ਜੀ। ਨਹੀਂ, ਫਿਰ ਤੁਸੀਂ ਕਿਸੇ ਵੀ ਆਫੀਸਰ ਨੂੰ ਜੇ ਤੁਹਾਡੇ ਉਹ ਕਹਿਣਾ ਮੰਨੇ, ਫਿਰ ਤੁਸੀਂ ਐਵੇਂ ਨਹੀਂ ਕਹਿ ਸਕਦੇ ਵੀ ਤੇਰਾ ਮੈਂ ਜੁੱਲੀ ਬਿਸਤਰਾ ਗੋਲ ਕਰ ਦੇਣਾ ਭਾਈ?
ਨਹੀਂ ਬਾਈ, ਇੱਥੇ ਹੈ ਨਹੀਂ, ਉਹ ਤੁਹਾਡਾ ਸਮਾਂ ਤੇ ਕਰਾ ਦਿੰਦੇ ਆ ਜੀ। ਸਾਡੇ ਇੱਥੇ ਮਿਨਿਸਟਰ ਸੀਗੇ, ਜਸਟਿਸ ਮਿਨਿਸਟਰ ਐਡਮਿੰਟਨ ਤੋਂ, ਪਿਛਲੀ ਸਰਕਾਰ ਦੇ ਵਿੱਚ, ਉਹਨਾਂ ਨੂੰ ਕਿਤੇ ਟਿਕਟ ਮਿਲ ਗਈ ਜੀ, ਚਲਾਨ ਉਹਨਾਂ ਨੂੰ ਕੱਟਤਾ।
ਅੱਛਾ ਜੀ। ਹਾਂਜੀ।
ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਜੀ, ਉਹਨੇ ਪੁਲਿਸ ਚੀਫ ਨੇ ਦੂਜੇ ਦਿਨ ਪ੍ਰੈਸ ਕਾਨਫਰੰਸ ਕਰਤੀ ਤੇ ਉਹਦੀ ਮਿਨਿਸਟਰੀ ਚਲੀ ਗਈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ,
ਐਮ ਐਲ ਏ ਇੱਥੇ ਐਮ ਐਲ ਏ ਦੀ ਡਿਊਟੀ ਕੀ ਹੈ? ਮਤਲਬ ਕਿ ਤੁਸੀਂ ਤੁਹਾਡੇ ਤੋਂ ਵੀ ਲੋਕ ਵੀ ਗਲੀਆਂ ਨਾਲੀਆਂ ਐਕਸੈਪਟ ਕਰਦੇ।
ਇਹ ਗੱਲ ਬਿਲਕੁਲ ਸਹੀ ਆ ਵੀ ਬਹੁਤੇ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ ਵੀ ਇਹ ਸਮੱਸਿਆ ਲਈ ਕਿਹਨੂੰ ਕੰਟੈਕਟ ਕਰਨਾ ਜੀ।
ਇੱਥੇ ਲੀਡਰ ਸਿਸਟਮ 'ਚ ਰਹਿੰਦੇ ਆ ਜੀ ਜਾਂ ਸਿਸਟਮ ਨੂੰ ਲੀਡਰ ਬਣਾਉਂਦੇ ਆ ਜੀ ਇੱਥੇ?
ਨਹੀਂ ਬਾਈ ਜੀ, ਦੇਖੋ ਜਿਹੜਾ ਸਿਸਟਮ ਆ, ਇਹ ਲੋਕਾਂ ਦਾ ਬਣਾਇਆ ਹੋਇਆ, ਲੋਕਾਂ ਦੇ ਭਲੇ ਵਾਸਤੇ ਹੈ ਜੀ, ਤੇ ਕਹਿ ਲਓ ਵੀ ਉਹੀ ਲੀਡਰ ਬਣਾਉਂਦੇ ਆ ਜੀ।
ਹਾਂਜੀ। ਜੀ।
ਤੇ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਮੈਨੂੰ ਸਵਾਲ ਪੁੱਛੋ ਵੀ ਜਿੱਥੇ ਮੇਰੀ ਕਮੀ ਆ ਜਾਂ ਤੁਹਾਨੂੰ ਲੱਗਦਾ ਵੀ ਨਹੀਂ ਕੰਮ ਹੋਇਆ, ਵੀ ਮੈਨੂੰ ਸਵਾਲ ਪੁੱਛੋ ਜੀ।
ਹਾਂ।
ਜੇ ਲੋਕਾਂ ਨੇ ਚੁਣ ਕੇ ਭੇਜਿਆ ਤਾਂ ਮੇਰਾ ਫਰਜ਼ ਬਣਦਾ ਲੋਕਾਂ ਦੇ ਹਿੱਤ ਦੇ ਲਈ ਕੰਮ ਕਰਨਾ, ਆਪਦਾ ਨਿੱਜੀ ਸਵਾਰਥ ਛੱਡ ਕੇ।
ਹੂੰ। ਜਿਵੇਂ ਹੁਣ ਸਾਡੇ ਦੇ ਵਿੱਚ ਚੱਲਦਾ ਜੀ, ਮਾਈਨਿੰਗ ਦੀ ਵੀ ਗੱਲ ਆਉਂਦੀ ਹੈ ਵੀ ਭਾਈ ਲੀਡਰਾਂ ਦਾ ਵੱਡਾ ਹਿੱਸਾ, ਤਾਂ ਤੇਲ ਵਾਲੇ ਮਾਮਲੇ ਦੇ ਵਿੱਚ ਤੁਹਾਡੀ ਕਿੰਨੀ ਕੁ ਪਰਸੈਂਟੇਜ ਰਹਿੰਦੀ ਹੈ ਉਹਨਾਂ ਦੇ ਨਾਲ?
ਹਾਂਜੀ ਹਾਂਜੀ। ਨਹੀਂ, ਆਪਣੀ ਕੀ ਭਾਈ, ਇੱਥੇ ਕਿਸੇ ਦੇ ਵੀ ਹੈ ਨਹੀਂ ਗੀ। ਸੱਚ
ਕੋਈ ਚੋਰ ਮੋਰੀ ਤਾਂ ਹੋਣੀ ਹੈ ਜੀ, ਮਾੜਾ ਮੋਟਾ ਖਾਂਦੇ ਹੋਣੇ ਜੀ ਤੁਸੀਂ।
ਦੇ ਦੇਖੋ ਭਾਜੀ, ਜੇ ਕੋਈ ਮਾੜਾ ਮੋਟਾ ਕਰਦਾ ਤਾਂ ਕਨਫਲਿਕਟ ਆਫ ਇੰਟਰਸਟ ਹੁੰਦਾ, ਤੇ ਲੋਕੀ ਬੜੇ ਸਮਝਦਾਰ ਆ ਜੀ, ਉਹਨੂੰ ਅਗਲੀ ਵਾਰ ਜਦ ਲਾ ਕੇ ਪਰੇ ਮਾਰਦੇ ਆ ਜੀ। ਸਾਨੂੰ ਜਿਹੜੇ ਖਰਚੇ ਰਾਈਡਿੰਗ ਨੂੰ ਇੱਕ ਲਮਸਮ ਅਮਾਊਂਟ ਜਿਹੜੀ ਹੁੰਦੀ ਆ ਗਵਰਨਮੈਂਟ ਵੱਲੋਂ ਮਿਲਦੀ ਹੈ ਜੀ, ਜਿਹਦੇ 'ਚ ਅਸੀਂ ਸਟਾਫ ਹਾਇਰ ਕਰਨਾ, ਆਫਿਸ ਦਾ ਰੈਂਟ ਕਰਨਾ, ਸਪਲਾਈਜ਼ ਹੋ ਗਏ ਆ, ਉਹ ਸਾਰਾ ਉਹਦੇ ਵਿੱਚੋਂ ਜਿਹੜਾ ਆਪਾਂ ਨੂੰ ਮਿਲਦਾ ਜੀ।
ਤੇ ਹੂਟਰ ਵਾਲੀ ਗੱਡੀ ਨਹੀਂ ਮਿਲਦੀ ਪਰ।
ਨਹੀਂ, ਹੋਟਲ ਵਾਲੇ ਨਹੀਂ ਭਾਜੀ, ਉਹ <laughs> ਸਾਰਾ ਗੱਡੀਆਂ ਵੀ ਆਪਦੀਆਂ ਜੀ। ਠੀਕ ਹੈ।
ਪਰ ਤੁਹਾਨੂੰ ਕੋਈ ਲੋਕ ਕਹਿੰਦੇ ਨਹੀਂ ਕਦੇ ਵੀ ਜਦੋਂ ਮਿਲਦੇ ਆ ਜੀ ਵੀ ਯਾਰ ਫੀਲਿੰਗ ਜੀ ਨਹੀਂ ਆਈ ਐਮ ਐਲ ਏ ਵਾਲੀ ਮਿਲ ਕੇ?
ਨਹੀਂ, ਕਹਿੰਦੇ ਭਾਜੀ ਬਹੁਤ ਬੰਦੇ, ਹਾਂਜੀ, ਕਈ ਵਾਰ ਛੇੜਦੇ ਵੀ ਆ ਜੀ।
ਅੱਛਾ। ਤੇ ਜਿਵੇਂ ਹੁਣ ਤੁਹਾਡੇ ਪਿੰਡ ਤੋਂ ਮੰਨ ਲਓ ਕਿਸੇ ਨੇ ਅਪਲਾਈ ਕੀਤਾ ਜੀ, ਪਿੰਡ ਤੋਂ ਕੀਤਾ ਅਪਲਾਈ ਇਮੀਗ੍ਰੇਸ਼ਨ ਦੇ ਲਈ, ਵੀਜ਼ੇ ਦੇ ਲਈ, ਉਹਦਾ ਵੀਜ਼ਾ ਨਹੀਂ ਹੋਇਆ, ਫਿਰ ਤੁਸੀਂ ਫੋਨ ਕਰਕੇ ਕਹਿੰਦੇ ਵੀ ਉਹ ਯਾਰ ਮੇਰੇ ਪਿੰਡ ਦਾ ਬੰਦਾ, ਤੁਸੀਂ ਕਿਉਂ ਨਹੀਂ ਕੀਤਾ ਉਹਨੂੰ?
ਹਾਂਜੀ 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 ਹਾਂਜੀ। ਉਹ ਉਹਨਾਂ ਦਾ ਆਪਦਾ ਟਾਰਗੇਟ ਆ, ਉਹਨਾਂ ਦੇ ਆਪਦੇ ਜਿਹੜੇ ਪੈਰਾਮੀਟਰਸ ਨੇ, ਆਪਾਂ ਉਹਦੇ ਵਿੱਚ ਨਹੀਂ ਦਖਲਅੰਦਾਜ਼ੀ ਕਰ ਸਕਦੇ। ਨਹੀਂ, ਐਮ ਪੀ।
ਮੰਨ ਮੰਨ ਲਓ ਤੁਸੀਂ ਕੱਲ੍ਹ ਨੂੰ ਐਮ ਪੀ ਬਣ ਜਾਂਦੇ ਹੋ, ਤੁਹਾਡੇ ਫਿਰ ਪਿੰਡ ਦੇ ਸਾਰੇ ਹੀ ਕੈਨੇਡਾ ਆਉਣਗੇ ਜੀ ਇਸ ਤਰ੍ਹਾਂ?
ਹਾਂਜੀ ਹਾਂਜੀ। ਨਹੀਂ ਬਾਈ, ਇੰਟਰਫੇਰੈਂਸ ਉਹਨਾਂ ਦੀ ਵੀ ਹੈ ਨਹੀਂ ਗੀ।
ਵੱਡੇ ਵੱਡੇ ਭਾਸ਼ਣ ਹੁੰਦੇ ਆ ਜੀ ਵੀ ਭਾਈ ਦੇਖੋ ਵਿਰੋਧੀ ਵਾਲੇ ਨੇ ਇਹ ਨਹੀਂ ਕੀਤਾ ਤੇ ਮੈਂ ਤਾਂ ਤੁਹਾਡੇ ਲਈ ਟਰੱਕ ਭਰ ਕੇ ਇੱਥੇ ਪੈਸਿਆਂ ਦਾ ਦੇ ਦੂੰਗਾ ਜੀ।
ਹਾਂਜੀ ਹਾਂਜੀ। ਤੇ ਕੋਈ ਪਰਸਨਲ ਕਿਸੇ ਨੂੰ ਟਾਰਗੇਟ ਕੋਈ ਨਹੀਂ ਕਰਦਾ ਹੈਗਾ ਜੀ।
ਤੁਸੀਂ ਉੱਥੇ ਇੱਕ ਵਿਧਾਇਕ ਚੁਣ ਕੇ ਗਏ ਸੀਗੇ ਤੇ ਹੁਣ ਤੁਹਾਨੂੰ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਥੇ ਵੀ ਭਾਈ ਪੰਜਾਬ ਦੇ ਵਿੱਚ ਰਹੋ, ਫਿਰ ਤੁਸੀਂ ਭਾਸ਼ਣ ਕਿਵੇਂ ਦਾ ਦਓਗੇ ਜੀ ਉੱਥੇ?
ਹਾਂਜੀ ਹਾਂਜੀ। ਮੈਨੂੰ ਲੱਗਦਾ ਨਹੀਂ ਮੇਰੇ ਵੱਸ ਦੀ ਗੱਲ ਹੈ ਜੀ ਉਹ।
ਉਹ ਕਿਉਂ ਜੀ?
ਬਾਈ ਉਹ ਆਪਾਂ ਨਹੀਂ, ਮਤਲਬ ਆਪਾਂ ਸਾਫ਼ ਸੁਥਰਾ ਹੀ ਰੱਖਣਾ ਚਾਹੁੰਦੇ ਹਾਂ ਜੀ।
ਇੱਥੇ ਪ੍ਰੋਟੈਸਟ ਹੁੰਦਾ ਜੀ ਤਾਂ ਤੁਸੀਂ ਵੀ ਇਸ ਤਰ੍ਹਾਂ ਕਹਿ ਸਕਦੇ ਹੋ ਵੀ ਭਾਈ ਇਹ ਖਰੀਦੇ ਹੋਏ ਸੌ ਸੌ ਦੇ ਵਿੱਚ ਲਿਆਂਦੇ ਹੋਏ।
ਤੇ ਜਦੋਂ ਗੱਲਾਂ ਬਾਤਾਂ ਸੁਣਦੇ ਆ ਵੀ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ ਜੀ, ਤੇ ਦੁੱਖ ਵੀ ਹੁੰਦਾ, ਪਰ ਆਪਦੇ ਵੱਲੋਂ ਕੋਸ਼ਿਸ਼ ਕਰੀ ਦੇ ਵਿੱਚ ਜਿੰਨਾ ਕੁ ਆਪਾਂ ਇੱਥੇ ਰਹਿ ਕੇ ਯੋਗਦਾਨ ਪਾ ਸਕਦੇ ਹਾਂ ਜੀ।
ਹਾਂਜੀ ਹਾਂਜੀ
ਉੱਥੇ ਵੀ ਬਹੁਤ ਵਧੀਆ ਸਤਿਕਾਰਯੋਗ ਬੰਦੇ ਬੈਠੇ ਨੇ, ਪਰ ਲੋਕਾਂ ਨੂੰ ਉਹਨਾਂ ਦੀ ਸਪੋਰਟ ਕਰਨ ਦੀ ਲੋੜ ਹੈ ਜੀ। ਆਪਾਂ ਮਤਲਬ ਉੱਥੇ ਕਿਸੇ ਪਾਰਟੀ ਬਾਜੀ ਤੋਂ, ਨਿੱਜਬਾਜੀ ਤੋਂ ਉੱਪਰ ਉੱਠ ਕੇ ਜੀ, ਉੱਥੇ ਵੀ ਲੋਕਾਂ ਨੂੰ ਚਾਹੀਦਾ ਵੀ ਚੰਗੇ ਬੰਦੇ ਦਾ ਸਾਥ ਦੇਣ ਜੀ।
ਹੂੰ ਇੱਕ ਸੌ ਸਤਾਰਾਂ ਬੰਦੇ ਕੋਈ ਕਿਸੇ ਪਾਰਟੀ ਚੋਂ ਕਦੇ ਚੁਣੇ ਗਏ, ਕਦੇ ਪਿੱਛੇ ਪਿਛੋਕੜ ਤੋਂ ਵੀ ਕੱਢ ਲਈਏ, ਜੋ ਉਹੀ ਇੱਕ ਸੌ ਸਤਾਰਾਂ ਨੂੰ ਆਪਾਂ ਇੱਕ ਪਾਰਟੀ ਬਣਾ ਕੇ ਜੀ ਪੰਜਾਬ ਭੇਜਦੇ, ਤੁਹਾਨੂੰ ਲੱਗਦਾ ਪੰਜਾਬ ਦੇ ਲੋਕ ਉਹਨਾਂ ਨੂੰ ਚੁਣਨਗੇ ਜੀ?
ਹਾਂਜੀ ਹਾਂਜੀ
ਵੀ ਇੱਕ ਇੰਨੀ ਦੂਰ ਤੋਂ ਇੱਥੇ ਜਿਨ੍ਹਾਂ ਨੂੰ ਕੈਨੇਡਾ ਵਰਗੀ ਮੁਲਕ ਚਲਾਏ ਜਿਨ੍ਹਾਂ ਨੇ, ਤੇ ਉਹ ਸਾਡੇ ਦੇਸ਼ ਦੇ ਵਿੱਚ ਹੁਣ ਆਏ ਜਾਂ ਸਾਡੇ ਰਾਜ ਦੇ ਵਿੱਚ ਪੰਜਾਬ 'ਚ ਆਏ ਆ, ਵੀ ਚੁਣਨਗੇ ਲੋਕ ਉਹਨਾਂ ਨੂੰ?
ਹਾਂਜੀ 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 ਹਾਂਜੀ। ਸੱਚੀ ਗੱਲ ਮੈਨੂੰ ਔਖਾ ਲੱਗਦਾ ਬਾਈ ਜੀ।
ਕਾਰਨ ਕੀ ਜੀ?
ਹਾਂਜੀ, ਉਹ ਇੱਕ ਜਿਹੜੀ ਉੱਥੇ ਮੈਂਟੈਲਿਟੀ ਕਹਿ ਲਈਏ ਆਪਾਂ, ਸੋਚ ਕਹਿ ਲਈਏ, ਉਹ ਉੱਦਾਂ ਦੀ ਬਣੀ ਹੋਈ ਹੈ ਜੀ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਸ ਵਕਤ ਕੈਨੇਡਾ ਦੀ ਧਰਤੀ ਤੇ ਆ ਤੇ ਗੱਲਬਾਤ ਤੁਹਾਡੀ Calgary ਤੋਂ ਜਿਹੜੀ ਕਰ ਰਿਹਾ ਮੈਂ ਤੁਹਾਡੇ ਨਾਲ ਗੱਲਬਾਤ। ਤੇ ਬਾਈ ਜੀ ਸਾਡੇ ਨਾਲ ਐਮ ਐਲ ਏ ਸਾਹਿਬ ਨੇ ਆਉਣਾ, ਸੋ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਅਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਕਿਰਪਾ ਹੀ ਚੜ੍ਹਦੀ ਕਲਾ, ਤੁਸੀਂ ਸੁਣਾਓ?
ਐਮ ਐਲ ਏ ਸਾਹਿਬ ਆਏ ਨਹੀਂ ਜੀ?
ਬਾਈ ਦਾਸ ਹੀ ਹੈ ਜੀ।
ਅੱਛਾ,
ਹਾਂਜੀ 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 ਹਾਂਜੀ।
ਸੋ Calgary ਤੋਂ ਬਾਈ ਜੀ ਇੱਥੋਂ ਜਿਹੜੇ ਐਮ ਐਲ ਏ ਨੇ ਬਾਈ ਪਰਮੀਤ ਸਿੰਘ ਬੋਪਾਰਾਏ, ਤਾਂ ਗੱਲਬਾਤ ਇਹਨਾਂ ਦੇ ਨਾਲ ਹੋਊਗੀ। ਤੇ ਬਾਈ ਜੀ ਤੁਹਾਡੀ ਉਹ ਲਾਮ ਲਸ਼ਕਰ ਗੱਡੀਆਂ ਜਿਹੜੀਆਂ, ਉਹ ਸਿਕਿਉਰਿਟੀ ਸਿਕਿਉਰਿਟੀ ਜੀ ਤੁਹਾਡੀ?
ਨਹੀਂ ਬਸ ਬਾਈ ਇੱਥੇ ਹੈ ਨਹੀਂ ਗਾ ਜੀ ਕੁਛ ਉੱਦਾਂ ਦਾ।
ਅੱਛਾ ਜੀ,
ਤੇ ਹਾਂਜੀ, ਨਾ ਕੋਈ ਡਰਾਈਵਰ ਹੈ ਜੀ, ਨਾ ਕੋਈ ਤੁਹਾਡੇ ਨਾਲ ਸਿਕਿਉਰਿਟੀ ਹੈ ਜੀ, ਤੇ ਬਸ ਇੱਕ ਆਫਿਸ ਦਾ ਸਟਾਫ ਜ਼ਰੂਰ ਹੁੰਦਾ ਜੀ, ਤੇ ਬਾਕੀ ਸਾਰਾ ਆਪਣੇ ਆਪ ਹੀ ਹੈ ਜੀ।
ਅੱਛਾ ਜੀ, ਅੱਛਾ ਅੱਛਾ ਜੀ।
ਹਾਂਜੀ ਹਾਂਜੀ ਬਾਈ ਜੀ।
ਤੇ ਬਿਲਕੁਲ ਬਹੁਤ ਸਵਾਗਤ ਤੁਹਾਡਾ Punjabi lok channel ਦੇ ਉੱਤੇ।
ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਜੀ ਆਇਆਂ ਨੂੰ Calgary ਦੇ ਵਿੱਚ ਬਾਈ ਜੀ, ਤੇ ਬੜੀ ਖੁਸ਼ੀ ਹੋਈ ਜੀ ਮਿਲ ਕੇ।
ਸ਼ੁਕਰੀਆ ਜੀ, ਸ਼ੁਕਰੀਆ ਜੀ। ਤੇ ਬਾਈ ਜੀ ਐਨ ਡੀ ਪੀ ਤੋਂ ਨੇ ਬਾਈ ਜਗਮੀਤ ਹੋਰਾਂ ਦੇ, ਜਗਮੀਤ ਸਿੰਘ ਹੋਰਾਂ ਦੀ ਪਾਰਟੀ ਤੋਂ। ਤੇ ਪਹਿਲਾਂ ਤਾਂ ਇਹ ਦੱਸੋ ਜੀ ਵੀ ਤੁਸੀਂ ਇੱਥੇ ਕੈਨੇਡਾ ਦੀ ਧਰਤੀ ਤੇ ਕਦੋਂ ਆਉਂਦੇ ਹੋ ਜੀ?
ਆਪਾਂ ਬਾਈ ਜੀ ਇੱਥੇ ਆਏ ਸੀ ਦੋ ਹਜ਼ਾਰ ਸੱਤ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਆਏ ਸੀ ਬੀ ਸੀ ਨਿਊ ਵੈਸਟਮਿੰਸਟਰ ਜੀ, ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਰ ਆਪਾਂ ਬਾਈ ਜੀ Calgary ਮੂਵ ਹੋਏ ਸੀਗੇ।
ਠੀਕ ਹੈ ਜੀ।
ਤੇ ਹਾਂਜੀ ਦੋ ਹਜ਼ਾਰ ਗਿਆਰਾਂ ਦੇ ਵਿੱਚ।
ਅੱਛਾ ਜੀ, ਦੋ ਹਜ਼ਾਰ ਗਿਆਰਾਂ 'ਚ।
ਹਾਂਜੀ ਬਾਈ ਜੀ।
ਠੀਕ ਹੈ ਜੀ। ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਇੱਥੇ ਤੁਸੀਂ ਆਉਂਦੇ ਹੋ ਤਾਂ ਸਿਆਸਤ 'ਚ ਆਉਣ ਦਾ ਤੁਹਾਨੂੰ ਕਿਵੇਂ ਹੋਇਆ ਵੀ ਆਪਾਂ ਸਿਆਸਤ 'ਚ ਵੀ ਆਉਣਾ ਹੈ?
ਹਾਂਜੀ ਬਾਈ, ਆਪਾਂ ਨਾ ਇੱਕ ਬੜੇ ਆਮ ਪਰਿਵਾਰ, ਸਧਾਰਨ ਪਰਿਵਾਰ ਦੇ ਵਿੱਚੋਂ ਆ ਜੀ। ਕੋਈ ਆਪਣਾ ਸਿਆਸਤ ਦੇ ਵਿੱਚ ਕੋਈ ਬੈਕਗਰਾਉਂਡ ਹੈ ਨਹੀਂ ਸੀ ਕਿਸੇ ਤਰ੍ਹਾਂ ਦਾ ਜੀ।
ਹਾਂਜੀ, ਠੀਕ ਹੈ ਜੀ।
ਇੱਥੇ ਜਦੋਂ ਆਪਾਂ Calgary ਦੇ ਵਿੱਚ ਆਏ ਆ ਜੀ, ਇੱਥੇ ਚਲੋ ਆਪਣਾ ਮੇਨ ਹੁੰਦਾ ਸੀ ਗੁਰਦੁਆਰਾ ਸਾਹਿਬ ਜਾਣਾ, ਸੰਗਤ ਕਰਨੀ, ਸੇਵਾ ਕਰਨੀ ਜੀ।
ਜੀ ਜੀ, ਠੀਕ ਹੈ ਜੀ।
ਤੇ ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਆਪਾਂ ਨੂੰ ਇੱਥੇ Calgary ਦਾ ਮੇਨ ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ, ਤੇ ਉੱਥੇ ਬਤੌਰ ਮੁੱਖ ਸੇਵਾਦਾਰ ਦੀ ਦੇ ਤੌਰ ਤੇ ਸਰਬਸੰਮਤੀ ਨਾਲ ਸੰਗਤ ਨੇ ਆਪਾਂ ਨੂੰ ਸੇਵਾ ਵਾਸਤੇ ਚੁਣਿਆ ਜੀ।
ਹਾਂਜੀ,
ਤੇ ਨਾਲ ਆਪਾਂ ਇੱਥੇ ਇੱਕ ਖਾਲਸਾ ਸਕੂਲ ਚੱਲਦਾ ਜੀ, ਤੇ ਉੱਥੇ ਆਪਾਂ ਨਾਲ ਚੇਅਰਮੈਨ ਦੀ ਸੇਵਾ ਦੇ ਵਿੱਚ ਆਏ ਜੀ।
ਠੀਕ ਹੈ ਜੀ। ਜੀ।
ਜਦੋਂ ਬਾਈ ਗੁਰਦੁਆਰਾ ਸਾਹਿਬ ਸੀਗੇ ਉਦੋਂ ਫਿਰ ਇਹ ਲੱਗਿਆ ਜੀ ਵੀ ਜਿਵੇਂ ਆਪਣੇ ਚਲੋ ਡੇ ਟੂ ਡੇ ਆਪਰੇਸ਼ਨ ਤਾਂ ਉੱਥੇ ਚੱਲਦੀ ਰਹਿੰਦੀ ਹੈ ਜੀ।
ਹਾਂਜੀ।
ਫਿਰ ਆਪਾਂ ਨਾ ਜੀ ਸੰਗਤ ਦੇ ਸਹਿਯੋਗ ਨਾਲ ਬਾਹਰ ਨਿਕਲ ਕੇ ਕੰਮ ਕਰਨੇ ਸ਼ੁਰੂ ਕੀਤੇ, ਜਿਵੇਂ ਆਪਣੇ ਕੋਈ ਮੈਂਟਲ ਹੈਲਥ ਤੇ ਬਹੁਤ ਵੱਡਾ ਚੈਲੰਜ ਆ ਜੀ, ਸਾਰੇ ਉਹਦੇ ਉੱਤੇ ਹੋ ਗਿਆ ਜੀ, ਐਂਟਾਈ ਰੇਸਿਜ਼ਮ ਤੇ ਹੋ ਗਿਆ, ਬੁਲਿੰਗ ਦੇ ਉੱਪਰ ਹੋ ਗਿਆ।
ਜੀ। ਜੀ।
ਫਿਰ ਆਪਾਂ ਕੈਨੇਡੀਅਨ ਫੋਰਸਿਸ ਨਾਲ ਜੌਬ ਕਰਦੇ ਸੀਗੇ ਜੀ, ਸੌਰੀ ਵਲੰਟੀਅਰ ਕਰਦੇ ਸੀ ਵੀ ਆਪਣੇ ਬੱਚਿਆਂ ਨੂੰ ਉੱਥੇ ਜੌਬਾਂ ਮਿਲਣ ਜੀ।
ਜੀ। ਹਾਂਜੀ।
ਤੇ ਇਦਾਂ ਫਿਰ ਦੇਖਿਆ ਸੀ ਬਾਈ ਜੀ ਆਰਗੇਨਾਈਜੇਸ਼ਨਸ ਬਹੁਤ ਨੇ ਇੱਥੇ, ਬਹੁਤ ਵਧੀਆ ਕੰਮ ਕਰਦੀਆਂ ਨੇ, ਉਹਨਾਂ ਦੇ ਵਿੱਚ ਇੱਕ ਲੈਕ ਆਫ ਬ੍ਰਿਜਿੰਗ ਆ, ਫਿਰ ਇੱਕ ਬ੍ਰਿਜ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਜੀ।
ਜੀ ਜੀ। ਹੂੰ ਹੂੰ।
ਸੋ ਇਹਦੇ ਨਾਲ ਹੌਲੀ ਹੌਲੀ ਬਾਈ ਜੀ ਆਪਾਂ ਇੱਧਰ ਇਨਵੋਲਵ ਹੋਏ ਜੀ।
ਠੀਕ ਹੈ ਜੀ। ਤੁਸੀਂ ਪਹਿਲਾਂ ਵੀ ਟਰਾਈ ਕੀਤਾ ਸੀ ਐਮ ਐਲ ਏ ਲਈ?
ਹਾਂਜੀ ਹਾਂਜੀ ਬਾਈ ਜੀ, ਆਪਾਂ ਦੋ ਹਜ਼ਾਰ ਉੱਨੀ ਦੇ ਵਿੱਚ ਆਪਾਂ ਆਏ ਸੀਗੇ ਜੀ, ਤੇ ਉਦੋਂ ਆਪਾਂ ਇਕਾਨਵੇਂ ਵੋਟਾਂ ਤੇ ਲੂਜ਼ ਕਰ ਗਏ ਸੀਗੇ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਬਾਈ ਜੀ।
ਤੇ ਹੁਣ ਵੀ ਤੁਹਾਡੀ ਪਾਰਟੀ ਦੇ ਕੋਲ ਅਠੱਤੀ ਸੀਟਾਂ ਜੀ ਇੱਥੇ?
ਹਾਂਜੀ ਬਾਈ ਜੀ, ਇੱਥੇ ਟੋਟਲ ਸਤਾਸੀ ਸੀਟਾਂ ਨੇ ਤੇ ਆਪਣੀ, ਹਾਂਜੀ ਹਾਂਜੀ ਬਾਈ ਜੀ, ਤੇ ਆਪਣੀ ਇੱਥੇ ਅਠੱਤੀ ਸੀਟਾਂ ਆਪਣੀ ਪਾਰਟੀ ਕੋਲ ਹੈਗੀਆਂ ਜੀ।
ਜੀ। ਚੁਤਾਲੀ ਦੀ ਮੈਜੋਰਟੀ ਹੋ ਗਈ। ਛੇ ਸੀਟਾਂ ਪਿੱਛੇ ਸਰਕਾਰ ਆਪਣੀ ਰਹਿ ਜਾਂਦੀ ਇੱਥੇ।
ਰਹਿ ਗਈ ਸੀ। ਹਾਂਜੀ ਬਾਈ, ਟੋਟਲ ਦੇਖੋ ਵੀ ਬਾਰਾਂ ਸੌ ਵੋਟ ਪਿੱਛੇ ਆਪਣੀ ਸਰਕਾਰ ਰਹਿ ਗਈ ਸੀਗੀ ਜੀ, ਤੇ ਪਰ ਅੱਗੇ ਨਾਲੋਂ ਕਾਫੀ ਵਧੀਆ ਗਰੋਥ ਹੋ ਰਹੀ ਹੈ ਜੀ।
ਜੀ।
ਤੇ ਹਾਂਜੀ ਬਾਈ ਜੀ,
ਹੂੰ ਹੂੰ। ਤੇ ਜਿਵੇਂ ਹੁਣ ਬਾਈ ਜੀ ਤੁਸੀਂ ਐਮ ਐਲ ਏ, ਇੱਥੇ ਐਮ ਐਲ ਏ ਦੀ ਡਿਊਟੀ ਕੀ ਹੈ? ਮਤਲਬ ਕਿ ਤੁਸੀਂ ਤੁਹਾਡੇ ਤੋਂ ਵੀ ਲੋਕ ਵੀ ਗਲੀਆਂ ਨਾਲੀਆਂ ਐਕਸੈਪਟ ਕਰਦੇ ਵੀ ਭਾਈ ਗਲੀਆਂ ਨਾਲੀਆਂ ਵਾਲਾ ਵਿਕਾਸ?
ਇਹਦੇ ਵਿੱਚ ਇਹ ਹੈ ਬਾਈ ਜੀ ਵੀ ਦੇਖੋ ਇਹ ਵਾਕਈ ਤੁਹਾਡੀ ਗੱਲ ਸਹੀ ਹੈ, ਜਿਵੇਂ ਆਪਣੇ ਤਿੰਨ ਲੈਵਲਸ ਆਫ ਗਵਰਨਮੈਂਟ ਹੁੰਦੇ ਆ, ਜਿਵੇਂ ਮਿਊਨਿਸਪਲ ਹੋ ਗਿਆ ਜੀ, ਫਿਰ ਪ੍ਰੋਵਿੰਸ਼ੀਅਲ ਹੋ ਗਿਆ, ਫੈਡਰਲ ਹੋ ਗਿਆ ਜੀ।
ਹਾਂਜੀ। ਜੀ ਜੀ।
ਜਿਹੜੀ ਇਹ ਗਲੀਆਂ ਨਾਲੀਆਂ ਜਾਂ ਟਰਾਂਸਪੋਰਟੇਸ਼ਨ ਲੋਕਲ ਜਿਹੜੀ ਹੈਗੀ ਆ, ਇਹ ਆਉਂਦੀ ਹੈ ਸਿਟੀ ਦੇ ਅੰਡਰ ਜੀ।
ਅੱਛਾ ਜੀ।
ਪਰ ਇਹ ਗੱਲ ਬਿਲਕੁਲ ਸਹੀ ਆ ਵੀ ਬਹੁਤੇ ਲੋਕਾਂ ਨੂੰ ਇਹਦੇ ਬਾਰੇ ਨਹੀਂ ਪਤਾ ਹੈਗਾ ਵੀ ਇਹ ਸਮੱਸਿਆ ਲਈ ਕਿਹਨੂੰ ਕੰਟੈਕਟ ਕਰਨਾ ਜੀ।
ਹਾਂਜੀ।
ਫਿਰ ਉਹ ਆਪਣੇ ਆਫਿਸ ਦੇ ਵਿੱਚ ਆਉਂਦੇ ਆ ਜੀ, ਫਿਰ ਆਪਾਂ ਉਹਨਾਂ ਨੂੰ ਸਿਟੀ ਦੇ ਨਾਲ ਕੰਟੈਕਟ ਕਰਾ ਦਿੰਦੇ ਆ ਜੀ ਸਿੱਧਾ।
ਅੱਛਾ ਜੀ।
ਤੇ ਆਪਣੇ ਜਿਹੜੇ ਪ੍ਰੋਵਿੰਸ਼ੀਅਲ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ ਜੀ, ਹੈਲਥ ਕੇਅਰ ਹੋ ਗਿਆ ਜੀ, ਐਜੂਕੇਸ਼ਨ ਹੋ ਗਈ, ਅਫੋਰਡੇਬਲ ਲਿਵਿੰਗ ਹੋ ਗਈ ਜੀ, ਤੇ ਜਿਹੜੀ ਮੇਜਰ ਇਨਫਰਾਸਟ੍ਰਕਚਰ ਵੱਡੀਆਂ ਹਾਈਵੇਜ਼ ਹੋ ਗਈਆਂ, ਤੇ ਇਮੀਗ੍ਰੇਸ਼ਨ ਜਿਹੜੀ ਆਪਾਂ ਅਲਬਰਟਾ ਦੇ ਅੰਡਰ ਹੋ ਗਈ ਜੀ ਪ੍ਰੋਵਿੰਸ ਦੀ।
ਜੀ ਜੀ। ਹਾਂਜੀ। ਹਾਂਜੀ।
ਇਹ ਛੋਟੀਆਂ ਜਿਹੀ ਐਗਜ਼ਾਮਪਲਸ ਨੇ ਜਿਹੜੀਆਂ ਪ੍ਰੋਵਿੰਸ਼ੀਅਲ ਅੰਡਰ ਆਉਂਦੇ, ਜਿਹੜਾ ਆਪਣਾ ਜ਼ਿੰਮੇਵਾਰੀ ਬਣਦੀ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਜਿਵੇਂ ਹੁਣ ਤੁਸੀਂ ਜਾਂਦੇ ਹੋ ਕਿਤੇ ਜਾਂ ਤੁਹਾਨੂੰ ਬੁਲਾਇਆ ਜਾਂਦਾ ਵੀ ਭਾਈ ਐਮ ਐਲ ਏ ਸਾਹਿਬ ਨੂੰ ਇਨਵਾਈਟ ਕਰ ਲਓ, ਕੋਈ ਟੂਰਨਾਮੈਂਟ ਵਿੱਚ ਜਾਂਦੇ ਹੋ, ਫਿਰ ਉੱਥੇ ਫਿਰ ਗ੍ਰਾਂਟ ਵੀ ਦੇ ਕੇ ਅਨਾਉਂਸ ਕਰਕੇ ਆਉਂਦੇ ਵੀ ਭਾਈ ਤੁਹਾਡੇ ਲਈ ਅੱਜ ਲੱਖ ਰੁਪਇਆ, ਦੋ ਲੱਖ ਰੁਪਇਆ ਦੇ ਦਿੱਤਾ?
ਹਾਂਜੀ ਹਾਂਜੀ ਬਾਈ, ਉਵੇਂ ਨਾ ਆਪਣੇ ਕੋਲ ਇੱਥੇ ਕੋਈ ਫੰਡ ਨਹੀਂ ਹੁੰਦੇ ਜੀ, ਵੀ ਸਾਨੂੰ ਇਹ ਨਹੀਂ ਕੋਈ ਹੈਗਾ ਵੀ ਐਮਐਲਏ ਨੂੰ ਆਪਾਂ ਇੰਨਾ ਫੰਡ ਮਿਲਣਾ ਜੀ।
ਅੱਛਾ ਜੀ। ਹਾਂਜੀ।
ਤੇ ਇਹ ਜ਼ਰੂਰ ਹੁੰਦਾ ਜੀ ਵੀ ਇੱਥੇ ਗਵਰਨਮੈਂਟ ਵੱਲੋਂ ਗ੍ਰਾਂਟਸ, ਸਬਸਿਡੀਜ਼ ਬਹੁਤ ਅਵੇਲੇਬਲ ਆ ਜੀ, ਬਹੁਤ ਮਿਲਦੀਆਂ ਨੇ।
ਜੀ।
ਪਰ ਅਗੇਨ ਉਹਦੇ ਵਿੱਚ ਬਾਈ ਜੀ ਅਵੇਅਰਨੈਸ ਬਹੁਤ ਘੱਟ ਆ, ਵੀ ਪਤਾ ਨਹੀਂ ਹੈਗਾ ਵੀ ਆਪਾਂ ਨੂੰ ਕਿਹੜੀ ਗ੍ਰਾਂਟ ਅਪਲਾਈ ਕਰਨੀ ਆ, ਕਦੋਂ ਅਪਲਾਈ ਕਰਨੀ ਹੈ ਜੀ।
ਹੂੰ
ਆਪਣੀ ਕੋਸ਼ਿਸ਼ ਹੁੰਦੀ ਹੈ ਬਾਈ ਜੀ ਵੀ ਆਪਾਂ ਉਹ ਆਪ ਬੁਲਾ ਕੇ ਆਪਾਂ ਜਿਹੜੇ ਲੋਕਾਂ ਨੂੰ ਦੱਸਦੇ ਆ ਵੀ ਆਹ ਭਾਈ ਗ੍ਰਾਂਟ ਆ, ਤੁਸੀਂ ਇਹਨੂੰ ਲਓ ਜੀ।
ਹੂੰ ਹੂੰ ਹੂੰ।
ਬਹੁਤੇ ਲੋਕਾਂ ਨੂੰ ਨਹੀਂ ਪਤਾ ਜੀ, ਖਾਸ ਕਰਕੇ ਜਿਵੇਂ ਹੁਣ ਆਪਾਂ ਪਿੱਛੇ ਜੇ ਗੱਲ ਕੀਤੀ ਸੀ ਵੀ ਸਾਡੀ ਜਿਹੜੀ ਕਮਿਊਨਿਟੀ ਆ ਸਪੋਰਟਸ ਦੇ ਵਿੱਚ ਬਹੁਤ ਆ, ਪਰ ਅੱਜ ਕੱਲ੍ਹ ਅਫੋਰਡੇਬਿਲਿਟੀ ਬਹੁਤ ਵੱਡਾ ਇਸ਼ੂ ਆ ਜੀ, ਵੀ ਲੋਕ ਆਪਦੇ ਬੱਚਿਆਂ ਨੂੰ ਗੇਮਸ ਦੇ ਵਿੱਚ ਨਹੀਂ ਭੇਜ ਸਕਦੇ।
ਜੀ ਜੀ।
ਫਿਰ ਉਦੋਂ ਉਹਨਾਂ ਨੇ ਗ੍ਰਾਂਟਸ ਜਿਹੜੀਆਂ ਦੱਸੀਆਂ ਵੀ ਆਹ ਆਪਾਂ ਅਪਲਾਈ ਕਰੀਏ ਜੀ।
ਹੂੰ ਹੂੰ
ਫਿਰ ਆਪਾਂ ਜਿਹੜੇ ਇੱਥੇ ਕਲੱਬ ਹੈਗੇ ਆਪਣੇ ਕਿਸੇ ਵੀ ਕਮਿਊਨਿਟੀ ਦੇ, ਫਿਰ ਉਹਨਾਂ ਨੂੰ ਦੱਸਿਆ ਵੀ ਆਹ ਗ੍ਰਾਂਟਸ ਅਵੇਲੇਬਲ ਨੇ, ਤੁਸੀਂ ਅਪਲਾਈ ਕਰੋ ਜੀ। ਆਪਾਂ ਆਪਣੇ ਆਫਿਸ ਵੱਲੋਂ ਜੋ ਉਹਨਾਂ ਤੇ ਐਡਵੋਕੇਟ ਵੀ ਕਰਦੇ ਹਾਂ ਤੇ ਸਪੋਰਟ ਵੀ ਕਰਦੇ ਹਾਂ।
ਹੂੰ ਹੂੰ ਹੂੰ। ਜੀ ਜੀ।
ਹੂੰ
ਤੇ ਆਪਾਂ ਮਤਲਬ ਲੈਣ ਕੇ ਦੇਣ ਦੇ ਵਿੱਚ ਜ਼ਰੂਰ ਆਪਾਂ ਬਾਈ ਜੀ ਮਦਦ ਕਰਦੇ ਹਾਂ, ਪਰ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਚਾਹੇ ਕੋਈ ਵੀ ਕਮਿਊਨਿਟੀ ਆਪਦੇ ਹਲਕੇ ਦੇ ਵਿੱਚ ਵੀ ਜੇ ਕੋਈ ਵੀ ਆਪਾਂ ਨੂੰ ਫਾਇਦਾ ਹੁੰਦਾ ਤਾਂ ਆਪਾਂ ਮਤਲਬ ਆਪ ਬੁਲਾ ਕੇ ਉਹਨਾਂ ਨੂੰ ਸਾਰਿਆਂ ਨੂੰ ਫਿਰ ਦੱਸਦੇ ਹਾਂ ਜੀ ਉਹਦੇ ਬਾਰੇ।
ਹੂੰ ਜੀ। ਤੇ ਜਦੋਂ ਇਲੈਕਸ਼ਨ ਹੁੰਦੀ ਹੈ ਜੀ, ਫਿਰ ਉਦੋਂ ਜਿਹੜਾ ਚੋਣ ਪ੍ਰਚਾਰ ਕੀਤਾ ਜਾਂਦਾ, ਫਿਰ ਉਹਦੇ 'ਚ ਵੱਡੇ ਵੱਡੇ ਭਾਸ਼ਣ ਹੁੰਦੇ ਆ ਜੀ ਵੀ ਭਾਈ ਦੇਖੋ ਵਿਰੋਧੀ ਵਾਲੇ ਨੇ ਇਹ ਨਹੀਂ ਕੀਤਾ ਤੇ ਮੈਂ ਤਾਂ ਤੁਹਾਡੇ ਲਈ ਟਰੱਕ ਭਰ ਕੇ ਇੱਥੇ ਪੈਸਿਆਂ ਦਾ ਦੇ ਦੂੰਗਾ ਜੀ, ਉਹ ਜਿਵੇਂ ਸਾਡੇ ਉੱਥੇ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ ਬਾਈ, ਨਹੀਂ ਬਿਲਕੁਲ ਨਹੀਂ ਬਾਈ, ਇੱਦਾਂ ਦਾ ਕੋਈ ਨਹੀਂ ਹੁੰਦਾ। ਤੇ ਆਪਾਂ ਦੋਵੇਂ ਵਾਰ ਬੜੀ ਪੋਜ਼ੀਟਿਵ ਕੈਂਪੇਨ ਰਨ ਕੀਤੀ ਹੈ ਜੀ।
ਅੱਛਾ ਜੀ,
ਆਪਾਂ ਇਹ ਨਹੀਂ ਕੀਤਾ ਦੱਸੇ ਕੀਤਾ ਵੀ ਫਲਾਣੇ ਨੇ ਆਹ ਨਹੀਂ ਕੀਤਾ ਜਾਂ ਬਲੇਮ ਨਹੀਂ ਕੀਤਾ, ਆਪਾਂ ਸਿਰਫ ਇਹ ਦੱਸਿਆ ਵੀ ਜੇ ਆਪਾਂ ਉਹਨੇ ਤਾਂ ਆਹ ਕੰਮ ਕਰਾਂਗੇ ਜੀ।
ਠੀਕ ਹੈ ਜੀ।
ਬਾਕੀ ਜਿਹੜੀ ਦੂਜੀ ਗੱਲ ਹੈਗੀ ਹੈ ਬਾਈ ਜੀ ਵੀ
ਬਾਕੀ ਵੀ ਨਹੀਂ ਪਾਰਟੀਆਂ ਦੇ ਜਿਹੜੇ ਲੀਡਰ ਕਰਦੇ ਇਸ ਤਰ੍ਹਾਂ?
ਨਹੀਂ, ਕੁਛ ਕੁ ਕਰਦੇ ਬਾਈ ਜੀ ਵਿੱਚ।
ਅੱਛਾ ਜੀ।
ਹਾਂਜੀ ਹਾਂਜੀ, ਪਰ ਆਪਾਂ ਜਿਵੇਂ ਪਹਿਲਾਂ ਵੀ ਨਹੀਂ ਨਹੀਂ ਬਾਈ ਜੀ, ਹਾਂਜੀ ਨਹੀਂ, ਉਹ ਉਹ ਨਹੀਂ ਹੁੰਦਾ ਜੀ।
ਜਿੰਨੇ ਨੀਵੇਂ ਪੱਧਰ ਤੱਕ ਆਪਣੇ ਇੱਥੇ ਚਲੇ ਜਾਂਦੇ, ਇੰਨਾ ਪੱਧਰ ਚਲੇ।
ਇੱਥੇ ਕੋਈ ਪਰਸਨਲ ਕਿਸੇ ਨੂੰ ਟਾਰਗੇਟ ਕੋਈ ਨਹੀਂ ਕਰਦਾ ਹੈਗਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਕੋਈ ਪਰਸਨਲ ਨਹੀਂ ਹੁੰਦਾ ਜਾਂ ਸਿਰਫ ਪਾਰਟੀ ਬਿਹਾਫ ਤੇ ਇੱਕ ਆਈਡੀਓਲੋਜੀ ਦੀ ਬਾਈ ਜੀ ਜਿਹੜੀ ਪੋਲਿਟਿਕਸ ਇੱਥੇ ਸਾਰੀ ਕਰਦੇ ਆ ਜੀ।
ਫਿਰ ਜੇ ਤੁਹਾਨੂੰ ਮੰਨ ਲਓ ਪੰਜਾਬ ਜਾਣਾ ਪੈਂਦਾ ਜੀ, ਪੰਜਾਬ ਦੇ ਵਿੱਚ ਤੁਹਾਨੂੰ ਲੋਕ ਕਹਿਣ ਵੀ ਦੇਖੋ ਜੀ ਭਾਈ ਪਰਮੀਤ ਸਿੰਘ ਜੀ, ਤੁਸੀਂ ਉੱਥੇ ਇੱਕ ਵਿਧਾਇਕ ਚੁਣ ਕੇ ਗਏ ਸੀਗੇ ਤੇ ਹੁਣ ਤੁਹਾਨੂੰ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਥੇ ਵੀ ਭਾਈ ਪੰਜਾਬ ਦੇ ਵਿੱਚ ਰਹੋ, ਫਿਰ ਤੁਸੀਂ ਭਾਸ਼ਣ ਕਿਵੇਂ ਦਾ ਦਓਗੇ ਜੀ ਉੱਥੇ?
ਹਾਂਜੀ ਹਾਂਜੀ ਬਾਈ ਜੀ, ਉਹ ਹਾਲੇ ਤੱਕ ਸੱਚੀ ਗੱਲ ਉਹਦੇ ਬਾਰੇ ਸੋਚਿਆ ਵੀ ਹੈ ਨਹੀਂ ਗਾ ਜੀ, ਪਰ ਮੈਨੂੰ ਲੱਗਦਾ ਨਹੀਂ ਮੇਰੇ ਵਾਸਤੇ ਗੱਲ ਹੈ ਜੀ ਉਹ।
ਅੱਛਾ ਜੀ, ਉਹ ਕਿਉਂ ਜੀ?
ਹਾਂਜੀ ਹਾਂਜੀ ਬਾਈ, ਉਹ ਆਪਾਂ ਨਹੀਂ ਮਤਲਬ ਆਪਾਂ ਸਾਫ਼ ਸੁਥਰਾ ਹੀ ਰੱਖਣਾ ਚਾਹੁੰਦੇ ਆ ਜੀ, ਤੇ ਵੀ ਨਹੀਂ ਉੱਥੇ ਤੱਕ ਆਪਾਂ ਨਹੀਂ ਜਾ ਸਕਦੇ ਜੀ।
ਜੀ। ਪਰ ਬਾਈ ਆਪਣੇ ਉਹਨੂੰ ਆਪਾਂ ਜਿਵੇਂ ਕਹਿੰਦੇ ਆ ਵੀ ਭਾਈ ਆਪਣੇ ਪੰਜਾਬ ਦੇ ਹਾਲਾਤ ਮਾੜੇ ਹੁੰਦੇ ਜਾ ਰਹੇ, ਚੰਗੇ ਲੀਡਰ ਨਹੀਂ ਮਿਲ ਰਹੇ, ਤਾਂ ਚੰਗੇ ਲੋਕ ਜਿਹੜੇ ਆ ਉਹ ਇੱਥੇ ਆ ਕੇ, ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਭਾਈ ਭਲਾ ਕਰਨ ਦੇ ਲਈ ਇੱਥੇ ਲੋਕਾਂ ਦੇ ਲਈ ਤੁਸੀਂ ਵਿਧਾਇਕ ਦੇ ਵਿੱਚ ਜਾਂਦੇ ਹੋ ਤਾਂ ਐਮ ਐਲ ਏ ਚੁਣੇ ਜਾਂਦੇ ਹੋ, ਜੇ ਆਪਣੇ ਪੰਜਾਬ ਦੇ ਵਿੱਚ ਵੀ ਫਿਰ ਭਲਾ ਕੌਣ ਕਰੂਗਾ ਜੀ ਜੇ ਚੰਗੇ ਲੋਕ ਕਹਿਣਗੇ ਵੀ ਨਹੀਂ ਉੱਥੇ ਨਹੀਂ ਜਾ ਸਕਦੇ?
ਹਾਂਜੀ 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 ਬਾਈ ਜੀ ਦੇਖੋ, ਆਪਣੀ ਜਨਮ ਭੂਮੀ ਉਹ ਹੈ ਜੀ, ਇਹ ਆਪਣੀ ਕਰਮ ਭੂਮੀ ਹੈ ਜੀ, ਤੇ ਦਿਲ ਹਾਲੇ ਵੀ ਪੰਜਾਬ ਦੇ ਵਿੱਚ ਵੱਸਦਾ ਜੀ।
ਹਾਂਜੀ ਹਾਂਜੀ
ਤੇ ਕੋਈ ਵੀ ਇੱਦਾਂ ਦੀ ਗੱਲਬਾਤ ਹੁੰਦੀ ਆ, ਦੁੱਖ ਵੀ ਬੜਾ ਲੱਗਦਾ ਜਦੋਂ ਗੱਲਾਂ ਬਾਤਾਂ ਸੁਣਦੇ ਆ ਵੀ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ ਜੀ, ਤੇ ਦੁੱਖ ਵੀ ਹੁੰਦਾ, ਪਰ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਵੀ ਜਿੰਨਾ ਕੁ ਆਪਾਂ ਇੱਥੇ ਰਹਿ ਕੇ ਯੋਗਦਾਨ ਪਾ ਸਕਦੇ ਹਾਂ ਜੀ, ਚਾਹੇ ਕੋਈ ਉਹ ਇੱਥੋਂ ਇਮੀਗ੍ਰੇਸ਼ਨ ਆਉਂਦੀ ਆ ਜਾਂ ਉੱਥੋਂ ਬੱਚੇ ਆਉਂਦੇ ਆ, ਜਿੰਨੀ ਕੁ ਆਪਾਂ ਹੈਲਪ ਕਰ ਸਕਦੇ ਹਾਂ, ਜਾਂ ਉੱਥੇ ਹੁਣ ਜਿਵੇਂ ਆਪਾਂ ਫਿਰ ਇੱਕ ਟ੍ਰੇਡ ਮਿਸ਼ਨ ਦੇ ਉੱਪਰ ਜਾਣਾ ਜੀ, ਤੇ ਉਹਦੇ ਵਿੱਚ ਆਪਾਂ ਯੋਗਦਾਨ ਪਾ ਸਕਦੇ ਹਾਂ।
ਹਾਂਜੀ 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 ਜੀ।
ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਉੱਥੇ ਵੀ ਬਹੁਤ ਵਧੀਆ ਸਤਿਕਾਰਯੋਗ ਬੰਦੇ ਬੈਠੇ ਨੇ, ਪਰ ਲੋਕਾਂ ਨੂੰ ਉਹਨਾਂ ਦੀ ਸਪੋਰਟ ਕਰਨ ਦੀ ਲੋੜ ਹੈ ਜੀ। ਆਪਾਂ ਮਤਲਬ ਉੱਥੇ ਕਿਸੇ ਪਾਰਟੀਬਾਜ਼ੀ ਤੋਂ, ਨਿੱਜਬਾਜ਼ੀ ਤੋਂ ਉੱਪਰ ਉੱਠ ਕੇ ਜੀ ਉੱਥੇ ਵੀ ਲੋਕਾਂ ਨੂੰ ਚਾਹੀਦਾ ਵੀ ਚੰਗੇ ਬੰਦੇ ਦਾ ਸਾਥ ਦੇਣ ਜੀ।
ਹੂੰ। ਇੱਥੇ ਲੀਡਰ ਸਿਸਟਮ 'ਚ ਰਹਿੰਦੇ ਆ ਜੀ ਜਾਂ ਸਿਸਟਮ ਨੂੰ ਲੀਡਰ ਬਣਾਉਂਦੇ ਆ ਜੀ ਇੱਥੇ?
ਨਹੀਂ ਬਾਈ ਜੀ, ਦੇਖੋ ਜਿਹੜਾ ਸਿਸਟਮ ਆ ਇਹ ਲੋਕਾਂ ਦਾ ਬਣਾਇਆ ਹੋਇਆ, ਲੋਕਾਂ ਦੇ ਭਲੇ ਵਾਸਤੇ ਹੈ ਜੀ, ਤੇ ਕਹਿ ਲਓ ਵੀ ਉਹੀ ਲੀਡਰ ਬਣਾਉਂਦੇ ਆ ਜੀ।
ਹਾਂਜੀ ਜੀ। ਅੱਛਾ ਜੀ, ਤੇ ਉਹਦੇ ਵਿੱਚ ਫਿਰ ਤੁਹਾਨੂੰ ਰਹਿਣਾ ਪੈਂਦਾ ਸਿਸਟਮ।
ਹਾਂਜੀ ਬਾਈ ਜੀ।
ਹਾਲਾਂਕਿ ਕਾਨੂੰਨ ਤਾਂ ਸਾਡੇ ਵੀ ਉੱਥੇ ਜਿਹੜੇ ਜੇ ਆਪਾਂ ਦੇਖੀਏ ਗੱਲ ਕਰੀਏ ਤਾਂ ਉਹ ਬਹੁਤ ਵਧੀਆ ਨੇ ਜੀ, ਪਰ ਉਹਨਾਂ ਦੇ ਇੰਪਲੀਮੈਂਟ ਨਹੀਂ ਹੈਗਾ।
ਹਾਂਜੀ ਹਾਂਜੀ
ਉਹ ਚੀਜ਼ ਦੇ ਲਈ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਸਮਾਂ ਲੱਗ ਸਕਦਾ ਜਾਂ ਕਿਵੇਂ ਦੇ ਲੀਡਰ ਚੁਣਨੇ ਪਊਗੇ ਜੀ?
ਹਾਂਜੀ ਬਾਈ ਜੀ, ਇੱਕ ਜਿਹੜੀ ਮੈਨੂੰ ਲੱਗਦੀ ਆ ਸਭ ਤੋਂ ਵੱਡੀ ਗੱਲ ਅਕਾਊਂਟੇਬਿਲਿਟੀ ਦੀ, ਵੀ ਚਾਹੇ ਆਪਾਂ ਨੂੰ ਲੋਕਾਂ ਨੇ ਨੁਮਾਇੰਦਾ ਆਪਦਾ ਚੁਣਿਆ ਜੀ, ਤੇ ਪਰ ਮੈਂ ਹਮੇਸ਼ਾ ਕਹਿਣਾ ਹੁੰਦਾ ਵੀ ਮੈਨੂੰ ਸਵਾਲ ਪੁੱਛੋ, ਵੀ ਜਿੱਥੇ ਮੇਰੀ ਕਮੀ ਆ ਜਾਂ ਤੁਹਾਨੂੰ ਲੱਗਦਾ ਵੀ ਨਹੀਂ ਕੰਮ ਹੋਇਆ, ਵੀ ਮੈਨੂੰ ਸਵਾਲ ਪੁੱਛੋ ਜੀ।
ਹੂੰ ਜੀ। ਹਾਂ।
ਜਿਵੇਂ ਕਹਿੰਦੇ ਹੁੰਦੇ ਆ ਵੀ ਬਿਨਾਂ ਰੋਏ ਤਾਂ ਬੱਚੇ ਵੀ ਮਾਂ ਨੂੰ, ਮਾਂ ਵੀ ਬੱਚੇ ਨੂੰ ਦੁੱਧ ਨਹੀਂ ਦਿੰਦੀ, ਤੇ ਆਪਾਂ ਨੂੰ ਕਿੱਥੋਂ ਪਤਾ ਲੱਗਣਾ ਜੀ।
ਹਾਂਜੀ। ਦੁੱਧ ਨਹੀਂ, ਹਾਂ, ਹਾਂਜੀ ਹਾਂਜੀ ਹਾਂਜੀ।
ਪਰ ਇੱਕ ਅਕਾਊਂਟੇਬਿਲਿਟੀ ਬਹੁਤ ਜ਼ਰੂਰੀ ਹੈ ਬਾਈ ਜੀ। ਜੇ ਲੋਕਾਂ ਨੇ ਚੁਣ ਕੇ ਭੇਜਿਆ ਤਾਂ ਮੇਰਾ ਫਰਜ਼ ਬਣਦਾ ਲੋਕਾਂ ਦੇ ਹਿੱਤ ਦੇ ਲਈ ਕੰਮ ਕਰਨਾ, ਆਪਦਾ ਨਿੱਜੀ ਸਵਾਰਥ ਛੱਡ ਕੇ ਜੀ।
ਹੂੰ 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 ਹੂੰ।
ਤੇ ਕੋਈ ਇੱਥੇ ਕੋਈ ਪੋਲੀਟੀਕਲ ਸਿਸਟਮ ਦਾ ਕੋਈ ਪ੍ਰੈਸ਼ਰ ਨਹੀਂ, ਕੋਈ ਪੁਲਿਸ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ, ਜਿਵੇਂ ਕੋਈ ਆਪਣੀ ਨਹੀਂ ਗੱਲ ਮੰਨਦਾ ਜਾਂ ਵੀ ਕਿਸੇ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਇੱਦਾਂ ਦਾ ਕੋਈ ਇੱਥੇ ਹੈ ਨਹੀਂ ਗਾ ਜੀ।
ਨਹੀਂ, ਇੱਥੇ ਤੁਹਾਨੂੰ ਵੈਸੇ ਫੋਨ ਆ ਜਾਂਦੇ ਜੀ ਵੀ ਭਾਈ ਸਾਡਾ ਬੰਦਾ ਫਸ ਗਿਆ ਯਾਰ, ਹੁਣ ਪ- ਆਪਣੀ ਕਮਿਊਨਿਟੀ ਦੇ ਵਿੱਚੋਂ ਹੀ ਵੀ ਆਹ ਕੰਮ ਕਰਵਾ ਦਿਓ ਬਾਈ ਜੀ?
ਨਹੀਂ ਬਾਈ, ਇਹ ਆਪਣੇ ਵਾਸਤੇ ਗੱਲ ਨਹੀਂ। ਸੱਚੀ ਤੁਹਾਨੂੰ ਦੱਸਾਂ ਵੀ ਕਈ ਵਾਰ ਫੋਨ ਆਉਂਦੇ ਵੀ ਆ, ਪਰ ਉਹਨੂੰ ਦੱਸਿਆ ਜੀ ਵੀ ਸਾਡੀ ਇਹ ਜੁਰਿਸਡਿਕਸ਼ਨ ਦੇ ਵਿੱਚ ਹੈ ਨਹੀਂਗਾ, ਤੇ ਨਾ ਹੀ ਆਪਾਂ ਬਾਈ ਜੀ ਜਿਹੜਾ ਬੰਦਾ ਗਲਤ ਕੰਮ ਕਰਦਾ ਉਸ ਕੰਮ ਦੇ ਵਿੱਚ ਆਪਾਂ ਇੰਟਰਫੇਅਰ ਕਰ ਸਕਦੇ ਹਾਂ ਜੀ।
ਹਾਂਜੀ। ਨਹੀਂ, ਫਿਰ ਤੁਸੀਂ ਕਿਸੇ ਵੀ ਆਫੀਸਰ ਨੂੰ ਜੇ ਤੁਹਾਡੇ ਉਹ ਕਹਿਣਾ ਮੰਨੇ, ਫਿਰ ਤੁਸੀਂ ਐਵੇਂ ਨਹੀਂ ਕਹਿ ਸਕਦੇ ਵੀ ਤੇਰਾ ਮੈਂ ਜੁੱਲੀ ਬਿਸਤਰਾ ਗੋਲ ਕਰ ਦੇਣਾ ਭਾਈ?
ਨਹੀਂ ਬਾਈ, ਇੱਥੇ ਹੈ ਨਹੀਂ, ਉਹ ਤੁਹਾਡਾ ਸਮਾਂ ਤੇ ਘਰਾ ਦਿੰਦੇ ਆ ਜੀ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਜੀ।
ਅੱਛਾ ਜੀ। ਹਾਂਜੀ।
ਸਾਡੇ ਇੱਥੇ ਮਿਨਿਸਟਰ ਸੀਗੇ, ਜਸਟਿਸ ਮਿਨਿਸਟਰ ਐਡਮਿੰਟਨ ਤੋਂ, ਪਿਛਲੀ ਸਰਕਾਰ ਦੇ ਵਿੱਚ, ਉਹਨਾਂ ਨੂੰ ਕਿਤੇ ਟਿਕਟ ਮਿਲ ਗਈ ਜੀ, ਚਲਾਨ ਉਹਨਾਂ ਨੂੰ ਕੱਟਤਾ।
ਅੱਛਾ ਜੀ। ਹਾਂਜੀ।
ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਜੀ, ਉਹਨੇ ਪੁਲਿਸ ਚੀਫ ਨੇ ਦੂਜੇ ਦਿਨ ਪ੍ਰੈਸ ਕਾਨਫਰੰਸ ਕਰਤੀ ਤੇ ਉਹਦੀ ਮਿਨਿਸਟਰੀ ਚਲੀ ਗਈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਸੋ ਇੱਕ ਵਧੀਆ ਚੀਜ਼ ਹੈ ਜੀ, ਇਹ ਡੈਮੋਕ੍ਰੇਸੀ ਦੀ ਇੱਕ ਬਿਊਟੀ ਹੈ ਜੀ।
ਹਾਂ, ਬਹੁਤ ਵਧੀਆ ਚੀਜ਼ ਹੈ ਇਹੀ ਡੈਮ। ਹਾਂਜੀ, ਇਹੀ ਖੂਬਸੂਰਤੀ ਹੈ।
ਹਾਂਜੀ, ਤੇ ਹਾਂਜੀ ਹਾਂਜੀ ਬਾਈ ਜੀ,
ਵੈਸੇ ਕਿਹਾ ਤਾਂ ਆਪਣੇ ਉੱਥੇ ਵੀ ਜਾਂਦਾ ਵੀ ਇਹ ਡੈਮੋਕ੍ਰੇਸੀ ਖੂਬਸੂਰਤੀ। ਹੁਣ ਦੇਖ ਲਓ ਜੀ ਤੁਸੀਂ, ਉਹ ਕੰਗਨਾ ਰਣੌਤ ਵਾਲੇ ਮਾਮਲੇ ਦੇ ਵਿੱਚ ਕੀ ਕੁਝ ਹੋ ਰਿਹਾ ਜੀ ਉੱਥੇ।
ਹਾਂਜੀ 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 ਹਾਂ ਬਿਲਕੁਲ ਜੀ।
ਹਾਂ।
ਤੇ ਨਹੀਂ ਉਹ ਗਲਤ ਆ ਬਾਈ, ਜਿਹੜਾ ਮਤਲਬ ਸਾਰੇ ਕੌਮ ਨੂੰ, ਸਾਰੇ ਇੱਕ ਕਮਿਊਨਿਟੀ ਨੂੰ ਬਦਨਾਮ ਕਰਨਾ ਜੀ, ਤੇ ਉਹ ਬੜੀ ਗਲਤ ਚੀਜ਼ ਹੈ ਜੀ।
ਹਾਂਜੀ। ਤੇ ਜਿਵੇਂ ਇੱਥੇ ਪ੍ਰੋਟੈਸਟ ਹੁੰਦਾ ਜੀ, ਤਾਂ ਤੁਸੀਂ ਵੀ ਇਸ ਤਰ੍ਹਾਂ ਕਹਿ ਸਕਦੇ ਹੋ ਵੀ ਭਾਈ ਇਹ ਖਰੀਦੇ ਹੋਏ ਸੌ ਸੌ ਦੇ ਵਿੱਚ ਲਿਆਂਦੇ ਹੋਏ ਲੋਕ ਨੇ?
ਨਹੀਂ ਬਾਈ, ਦੇਖੋ ਪ੍ਰੋਟੈਸਟ ਆ ਇੱਥੇ ਬਾਈ, ਜਦੋਂ ਆਪਾਂ ਕਿਸਾਨੀ ਮੋਰਚਾ ਲੱਗਿਆ, ਆਪਾਂ ਇੱਥੋਂ ਆਪਦੇ ਪਰਿਵਾਰ ਨਾਲ ਉੱਥੇ ਗਏ ਆ ਜੀ।
ਹਾਂਜੀ।
ਅਸੀਂ ਮੋਰਚੇ ਦੇ ਵਿੱਚ ਉੱਥੇ ਰਹੇ ਆ ਜੀ, ਕਿਉਂਕਿ ਮੈਂ ਵੀ ਚਾਹੁੰਦਾ ਸੀ ਵੀ ਬੱਚਿਆਂ ਨੂੰ ਪਤਾ ਲੱਗੇ ਵੀ ਆਪਦੇ ਹੱਕ ਅਤੇ ਸੱਚ ਲਈ ਤੁਸੀਂ ਕਿਵੇਂ ਆਵਾਜ਼ ਚੱਕਣੀ ਆ, ਕਿਵੇਂ ਬੰਦੇ ਨੂੰ ਖੜਨਾ ਚਾਹੀਦਾ ਜੀ।
ਜੀ।
ਇੱਥੇ ਜਿਹੜਾ ਬਾਈ ਜੀ ਕਿਸੇ ਦਾ ਵੀ ਰਾਈਟ ਆ ਪ੍ਰੋਟੈਸਟ ਕਰਨਾ ਜੀ, ਤੇ ਕੋਈ ਵੀ ਬੰਦਾ ਇੱਥੇ ਪ੍ਰੋਟੈਸਟ ਕਰ ਸਕਦਾ।
ਹਾਂਜੀ।
ਕਦੇ ਐਵੇਂ ਦੀ ਕੋਈ ਕਿਸੇ ਨੇ ਸ਼ਬਦਾਵਲੀ ਜਾਂ ਕੋਈ ਬਿਆਨਬਾਜ਼ੀ ਕਦੇ ਨਹੀਂ ਹੋਈ ਹੈਗੀ ਜੀ। ਬੰਦਾ ਆਪਦੇ ਹੱਕ ਲਈ ਬਾਈ ਜੀ ਕਰਦਾ ਜੀ, ਕਰ ਸਕਦਾ ਜੀ। ਤੇ ਇੱਕ ਫਰੀਡਮ ਆਫ ਜਿਹੜੀ ਤੁਹਾਡੀ ਖੁੱਲ੍ਹੇ ਰਾਈਟ ਆਫ ਸਪੀਚ ਹੋ ਗਿਆ ਜੀ, ਤੁਹਾਡਾ ਰਾਈਟ ਟੂ ਪ੍ਰੈਕਟਿਸ ਰਿਲੀਜਨ ਹੋ ਗਿਆ ਜੀ, ਤੇ ਇਹ ਸਾਰੀਆਂ ਬਾਈ ਉਹ ਚਾਰਟਰ ਆਫ ਰਾਈਟਸ ਅੰਡਰ ਆ ਜਾਂਦੀਆਂ ਨੇ, ਤੇ ਬੰਦੇ ਦਾ ਹੱਕ ਬਣਦਾ ਜੀ ਜਿਹੜਾ ਆਪਦੇ ਪ੍ਰੋਟੈਸਟ ਕਰਨਾ ਜੀ ਪੀਸਫੁਲੀ।
ਸਪੀਚ ਯਾ ਯਾ ਹੂੰ। ਹਾਂਜੀ। ਹੂੰ ਹੂੰ ਹੂੰ। ਜੀ, ਜਦੋਂ ਤੁਸੀਂ ਭਾਜੀ ਐਮ ਐਲ ਏ ਦੀ ਚੋਣ ਲੜਨੀ ਜਾਂ ਕੋਈ ਚੀਜ਼, ਉਹਦੇ ਲਈ ਵੀ ਫਿਰ ਇੱਥੇ ਲੀਡਰਸ ਦੇ ਲਈ ਵੀ ਐਲੀਜੀਬਿਲਟੀ ਹੈਗੀ ਹੈ ਕੋਈ?
ਬਾਈ ਜੀ ਹਾਂਜੀ, ਇਹਦੇ ਵਿੱਚ ਇਹ ਹੁੰਦਾ ਵੀ ਪਹਿਲਾਂ ਸਿਟੀਜ਼ਨਸ਼ਿਪ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਫਿਰ ਤੁਸੀਂ ਜਦੋਂ ਆਪਣਾ ਪਾਰਟੀ ਕਰਦੀ ਹੈ ਜੀ, ਕੈਂਡੀਡੇਟ ਚੁਣਦੀ ਹੈ ਜੀ, ਤੇ ਉਹਦੇ ਵਿੱਚ ਫਿਰ ਬਾਈ ਜੀ ਪ੍ਰੋਪਰ ਵੈਟਿੰਗ ਹੁੰਦੀ ਹੈ।
ਜੀ। ਅੱਛਾ ਜੀ।
ਮਤਲਬ ਟੀਮ ਬਣੀ ਹੁੰਦੀ ਹੈ ਪਾਰਟੀ ਦੇ ਵਿੱਚ, ਉਹਨਾਂ ਨੇ ਤੁਹਾਡਾ ਸਾਰਾ ਸੋਸ਼ਲ ਮੀਡੀਆ, ਤੁਹਾਡੀਆਂ ਸਾਰੀਆਂ ਇੰਟਰਵਿਊਜ਼, ਹਰ ਚੀਜ਼ ਦੇਖਣੀ ਆ ਵੀ ਬੰਦੇ ਤੇ ਕੋਈ ਗਲਤੀ ਤਾਂ ਨਹੀਂ ਕੀਤੀ ਹੋਈ, ਕੋਈ ਬੈਂਕਰਪਸੀ ਨਹੀਂ ਕੀਤੀ ਹੋਈ, ਕੋਈ ਇਹਨਾਂ ਦੇ ਕ੍ਰਿਮੀਨਲ ਚਾਰਜ ਨਹੀਂ ਹੈਗੇ ਜੀ, ਤੇ ਉਹ ਫਿਰ ਪਾਸ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਵਿੱਚ ਹੁੰਦਾ ਬਾਈ ਜੀ ਵੀ ਜੇ ਇੱਕ ਹਲਕੇ ਦੇ ਵਿੱਚ ਇੱਕ ਤੋਂ ਵੱਧ ਇੱਕ ਪਾਰਟੀ ਦਾ ਉਮੀਦਵਾਰ ਇੰਟਰਸਟਡ ਹੈਗੇ ਆ ਜੀ, ਪਹਿਲਾਂ ਉਹਨਾਂ ਦੀ ਇਲੈਕਸ਼ਨ ਹੁੰਦੀ ਹੈ ਜੀ।
ਜੀ।
ਉਹ ਪਾਰਟੀ ਦੀ ਮੈਂਬਰਸ਼ਿਪ ਬਣਾ ਕੇ ਉਹਨਾਂ ਦੀ ਇਲੈਕਸ਼ਨ ਹੁੰਦੀ ਹੈ, ਜਿਹੜਾ ਉਹ ਜਿੱਤ ਜਾਂਦਾ ਫਿਰ ਉਹਨੂੰ ਕੈਂਡੀਡੇਸੀ ਅੱਗੇ ਮਿਲਦੀ ਹੈ ਜੀ।
ਅੱਛਾ ਜੀ। ਸਟੱਡੀ ਵਾਲਾ ਇੱਥੇ ਵੀ ਨਹੀਂ ਹੁੰਦਾ ਜੀ ਕੋਈ ਰੋਲ ਸਟੱਡੀ ਦਾ?
ਨਹੀਂ, ਸਟੱਡੀ ਤਾਂ ਕੋਈ ਨਹੀਂ ਹੈਗਾ ਬਾਈ ਵੈਸੇ ਆਪ ਹੀ ਇੱਥੇ ਕੋਈ ਇੱਦਾਂ ਨਹੀਂ ਹੈਗਾ ਮਿਨੀਮਾਈਜ਼ ਵੀ ਤੁਸੀਂ ਇੰਨੀ ਘੱਟ ਤੋਂ ਘੱਟ ਸਟੱਡੀ ਹੋਣੀ ਚਾਹੀਦੀ ਹੈ, ਇੱਦਾਂ ਦਾ ਕੁਛ ਨਹੀਂ ਹੈਗਾ ਜੀ। ਮੇਨ ਜਿਹੜਾ ਹੈਗਾ ਬਾਈ ਜੀ ਇਹੀ ਇੱਥੇ ਦੇਖਦੇ ਆ ਵੀ ਕਿਹੜੇ ਬੰਦੇ ਨੇ ਕਮਿਊਨਿਟੀ ਵਾਸਤੇ ਕਿੰਨਾ ਕੁ ਕੰਮ ਕੀਤਾ, ਕੀ ਬੰਦੇ ਦੀ ਸੋਚ ਆ, ਕਿੰਨਾ ਕੁ ਵਲੰਟੀਅਰ ਕੀਤਾ, ਕਿੱਦਾਂ ਉਹਨਾਂ ਨੇ ਪਿੱਛੇ ਆਪਦਾ ਕੱਢਿਆ ਜੀ, ਕਿਹੜੇ ਫੀਲਡ ਦੇ ਵਿੱਚੋਂ ਆਇਆ ਜੀ, ਤੇ ਉਹ ਚੀਜ਼ਾਂ ਤੇ ਵਿੱਚ ਲੋਕ ਜ਼ਿਆਦਾ ਦੇਖਦੇ ਆ ਜੀ।
ਹੂੰ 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 ਜਿਵੇਂ ਬਾਈ ਜੀ ਤੁਹਾਡਾ ਪੰਜਾਬ ਤੋਂ ਪਿੰਡ ਕਿਹੜਾ ਜੀ?
ਆਪਣਾ ਪਿੰਡ ਬਾਈ ਜੀ ਹੈਗਾ ਇਤਿਹਾਸਕ ਪਿੰਡ ਆ ਜੀ, ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਵੰਜਾ ਕਲੀਆਂ ਵਾਲਾ ਚੋਲਾ ਸਾਹਿਬ ਸ਼ੋਭੇ ਤੇ ਕਢਾਣੀ ਕਲਾਂ ਪਿੰਡ ਹੈ ਜੀ ਆਪਣਾ, ਲੁਧਿਆਣੇ ਜ਼ਿਲ੍ਹੇ ਦੇ ਵਿੱਚ।
ਜੀ ਜੀ, ਲੁਧਿਆਣੇ ਜੀ।
ਹਾਂਜੀ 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 ਹਾਂਜੀ
ਜੀ ਜੀ ਜੀ, ਠੀਕ ਹੈ ਜੀ। ਤੇ ਜਿਵੇਂ ਹੁਣ ਤੁਹਾਡੇ ਪਿੰਡ ਤੋਂ ਮੰਨ ਲਓ ਕਿਸੇ ਨੇ ਅਪਲਾਈ ਕੀਤਾ ਜੀ, ਪਿੰਡ ਤੋਂ ਕੀਤਾ ਅਪਲਾਈ ਇਮੀਗ੍ਰੇਸ਼ਨ ਦੇ ਲਈ, ਵੀਜ਼ੇ ਦੇ ਲਈ, ਉਹਦਾ ਵੀਜ਼ਾ ਨਹੀਂ ਹੋਇਆ, ਫਿਰ ਤੁਸੀਂ ਫੋਨ ਕਰਕੇ ਕਹਿੰਦੇ ਵੀ ਉਹ ਯਾਰ ਮੇਰੇ ਪਿੰਡ ਦਾ ਬੰਦਾ, ਤੁਸੀਂ ਕਿਉਂ ਨਹੀਂ ਕੀਤਾ ਉਹਨੂੰ?
ਹਾਂਜੀ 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 ਹਾਂਜੀ। ਨਹੀਂ ਬਾਈ ਜੀ ਬਿਲਕੁਲ, ਪਹਿਲੀ ਗੱਲ ਤਾਂ ਇਹ ਹੈਗੀ ਆ ਵੀ ਇਹ ਆਉਂਦਾ ਫੈਡਰਲ ਦੇ ਅੰਡਰ ਹੈ ਜੀ।
ਠੀਕ ਹੈ ਜੀ।
ਦੂਜੀ ਗੱਲ ਹੈ ਬਾਈ ਜੀ, ਉਹ ਮਤਲਬ ਕੋਈ ਨਾ ਕੋਈ ਉਹ ਉਹਨਾਂ ਦਾ ਆਪਦਾ ਟਾਰਗੇਟ ਆ, ਉਹਨਾਂ ਦੇ ਆਪਦੇ ਜਿਹੜੇ ਪੈਰਾਮੀਟਰਸ ਨੇ, ਆਪਾਂ ਉਹਦੇ ਵਿੱਚ ਨਹੀਂ ਦਖਲਅੰਦਾਜ਼ੀ ਕਰ ਸਕਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ, ਵੀ ਜਿਹੜੇ ਇਮੀਗ੍ਰੇਸ਼ਨ ਆਫੀਸਰ ਬੈਠੇ ਨੇ, ਤੇ ਜੇ ਕੋਈ ਇੱਦਾਂ ਦਾ ਹੁੰਦਾ ਇਨਕੁਆਇਰੀ ਵਗੈਰਾ ਹੁੰਦੀ ਹੈ, ਹਾਂਜੀ, ਉਹ ਫੈਡਰਲ ਥਰੂ ਆਪਾਂ ਐਮਪੀ ਥਰੂ ਆਪਾਂ ਕਰਵਾ ਲੈਂਦੇ ਹਾਂ ਜੀ, ਪਰ ਐਜ਼ ਸੱਚ ਆਪਣੀ ਕੋਈ ਇੰਟਰਫੇਰੈਂਸ ਨਹੀਂ ਹੈਗੀ ਜੀ।
ਜੀ ਜੀ। ਐਮਪੀ ਦੀ ਇੰਟਰਫੇਰੈਂਸ ਹੁੰਦੀ ਵੀ ਮੰਨ ਮੰਨ ਲਓ ਤੁਸੀਂ ਕੱਲ੍ਹ ਨੂੰ ਐਮਪੀ ਬਣ ਜਾਂਦੇ ਹੋ, ਤੁਹਾਡੇ ਫਿਰ ਪਿੰਡ ਦੇ ਸਾਰੇ ਹੀ ਕੈਨੇਡਾ ਆਉਣਗੇ ਜੀ ਇਸ ਤਰ੍ਹਾਂ?
ਨਹੀਂ ਐਮਪੀ, ਹਾਂਜੀ ਹਾਂਜੀ, ਨਹੀਂ ਬਾਈ ਇੰਟਰਫੇਰੈਂਸ ਉਹਨਾਂ ਦੀ ਵੀ ਹੈ ਨਹੀਂ ਗੀ, ਉਹ ਸਿਰਫ ਇੱਕ ਪੁੱਛ ਸਕਦੇ ਆ, ਇਨਕੁਆਇਰੀ ਕਰ ਸਕਦੇ ਆ।
ਅੱਛਾ ਜੀ, ਵੀ ਰੀਜ਼ਨ ਕੀ ਹੈ, ਅਦਰਵਾਈਜ਼ ਇਹ ਨਹੀਂ ਵੀ ਹਾਂਜੀ ਭਾਈ ਇਹਨੂੰ ਕਰਨੀ ਕਰਨਾ।
ਹਾਂਜੀ, ਵੀ ਰੀਜ਼ਨ ਕੀ ਆ, ਹੋਰ ਇਹ ਤੋਂ ਵੱਧ ਉਹ ਕੋਈ। ਹਾਂਜੀ ਹਾਂਜੀ, ਨਹੀਂ ਬਿਲਕੁਲ ਬਾਈ, ਇੱਥੇ ਬਾਈ ਜੀ ਦੇਖੋ ਬਿਊਰੋਕ੍ਰੇਸੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਇੰਟਰਫੇਰੈਂਸ ਨਹੀਂ ਹੈਗੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਤੇ ਉਹ ਆਪਦਾ ਆਪਦੇ ਫੈਸਲੇ ਆਪ ਲੈਂਦੇ ਆ ਜੀ।
ਹੂੰ।
ਹਾਂਜੀ ਬਾਈ ਜੀ।
ਤੇ ਜਿਵੇਂ ਹੁਣ ਪ- ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਵੀ ਪੰਜਾਬ ਦੇ ਲੋਕ, ਜਿਵੇਂ ਤੁਸੀਂ ਅਕਾਊਂਟੇਬਿਲਟੀ ਦੀ ਵੀ ਗੱਲ ਕੀਤੀ ਹੈ ਜੀ, ਵੀ ਭਾਈ ਸਾਨੂੰ ਸਵਾਲ, ਪਰ ਮੈਨੂੰ ਲੱਗਦਾ ਜੀ ਪੰਜਾਬ ਦੇ ਲੋਕ ਚਾਹੁੰਦੇ ਆ ਵੀ ਸਾਡੇ ਲਈ ਸਭ ਤੋਂ ਵਧੀਆ ਐਂਟਰਟੇਨਰ ਕੌਣ ਹੈ?
ਹਾਂਜੀ, ਤਾਂ ਇਹ ਵੀ ਬਾਈ ਜੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ, ਤੇ ਇੱਕ ਜਿਹੜਾ ਬੜਾ ਬਹੁਤ ਗਲਤ ਰੁਝਾਨ ਹੈ ਜੀ, ਆਪਾਂ ਦੇਖਦੇ ਹਾਂ ਵੀ ਰੈਦਰ ਦੈਨ ਪਾਲਿਸੀ ਦੀ ਗੱਲ ਕਰਨ ਦੀ ਬਜਾਏ ਥੋੜ੍ਹਾ ਜਿਹਾ ਨਿੱਜੀ ਹੋ ਗਿਆ ਜਾਂ ਹੋਰ ਗੱਲਾਂ ਬਾਤਾਂ ਜ਼ਿਆਦਾ ਕਰਦੇ ਆ ਜੀ।
ਹੂੰ ਜੀ।
ਕੋਈ ਪਾਲਿਸੀ ਦੀ ਗੱਲ ਨਹੀਂ ਹੋ ਰਹੀ ਵੀ ਆਪਾਂ ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਕਿਵੇਂ ਲੈ ਕੇ ਆਵਾਂਗੇ, ਕੀ ਇੰਡਸਟਰੀ ਲੈ ਕੇ ਆਵਾਂਗੇ, ਕਿਵੇਂ ਲੈ ਕੇ ਆਵਾਂਗੇ, ਇਕੋਨੋਮਿਕਲੀ ਇਹਨੂੰ ਕਿਵੇਂ ਆਪਾਂ ਬੈਨੀਫਿਟ ਕਰ ਸਕਦੇ ਹਾਂ ਜੀ, ਜਾਂ ਇਕੋਨਮੀ ਡਿਵਰਸੀਫਾਈ ਕਿਵੇਂ ਕਰ ਸਕਦੇ ਹਾਂ, ਰੋਜ਼ਗਾਰ ਕਿਵੇਂ ਲੈ ਕੇ ਆਵਾਂਗੇ ਜੀ।
ਹੂੰ।
ਇੱਦਾਂ ਦੀਆਂ ਗੱਲਾਂ ਬਾਈ ਜੀ ਬਹੁਤ ਘੱਟ ਜਿਹੜੀਆਂ ਹੈਗੀਆਂ ਨੇ ਜੀ।
ਜੇ ਮੰਨ ਲਓ ਜੀ ਇੱਥੇ ਆਪਣੇ ਪੰਜਾਬੀ ਭਰਾ ਇੱਕ ਸੌ ਸਤਾਰਾਂ ਬੰਦੇ ਕੋਈ ਕਿਸੇ ਪਾਰਟੀ 'ਚੋਂ ਕਦੇ ਚੁਣੇ ਗਏ, ਕਦੇ ਪਿੱਛੇ ਪਿਛੋਕੜ ਤੋਂ ਵੀ ਕੱਢ ਲਈਏ, ਜੋ ਉਹੀ ਇੱਕ ਸੌ ਸਤਾਰਾਂ ਨੂੰ ਆਪਾਂ ਇੱਕ ਪਾਰਟੀ ਬਣਾ ਕੇ ਜੀ ਪੰਜਾਬ ਭੇਜਦੇ, ਤੁਹਾਨੂੰ ਲੱਗਦਾ ਪੰਜਾਬ ਦੇ ਲੋਕ ਉਹਨਾਂ ਨੂੰ ਚੁਣਨਗੇ ਜੀ?
ਹਾਂਜੀ ਹਾਂਜੀ ਹਾਂਜੀ
ਵੀ ਇੱਕ ਇੰਨੀ ਦੂਰ ਤੋਂ ਇੱਥੇ ਜਿਨ੍ਹਾਂ ਨੂੰ ਕੈਨੇਡਾ ਵਰਗੀ ਮੁਲਕ ਚਲਾਏ ਜਿਨ੍ਹਾਂ ਨੇ, ਤੇ ਉਹ ਸਾਡੇ ਦੇਸ਼ ਦੇ ਵਿੱਚ ਹੁਣ ਆਏ ਜਾਂ ਸਾਡੇ ਰਾਜ ਦੇ ਵਿੱਚ ਪੰਜਾਬ 'ਚ ਆਏ ਆ, ਵੀ ਚੁਣਨਗੇ ਲੋਕ ਉਹਨਾਂ ਨੂੰ?
ਹਾਂਜੀ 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 ਹਾਂਜੀ। ਹਾਂਜੀ। ਸੱਚੀ ਗੱਲ ਆ, ਮੈਨੂੰ ਔਖਾ ਲੱਗਦਾ ਬਾਈ ਜੀ।
ਕਾਰਨ ਕੀ ਜੀ?
ਹਾਂਜੀ, ਉਹ ਇੱਕ ਜਿਹੜੀ ਉੱਥੇ ਮੈਂਟੈਲਿਟੀ ਕਹਿ ਲਈਏ ਆਪਾਂ, ਸੋਚ ਕਹਿ ਲਈਏ, ਉਹ ਉੱਦਾਂ ਦੀ ਬਣੀ ਹੋਈ ਹੈ ਜੀ।
ਹਾਂਜੀ।
ਹਾਂਜੀ ਹਾਂਜੀ
ਹੂੰ ਫਿਰ ਤੁਹਾਨੂੰ ਲੱਗਦਾ ਵੀ ਜਾਂ ਫਿਰ ਉੱਥੇ ਜਾ ਕੇ ਜਿਹੜੇ ਭਾਸ਼ਣ ਆ, ਤੁਸੀਂ ਜੇ ਜਾਂਦੇ ਹੋ ਜਾਂ ਹੋਰ ਵੀ ਜਾਂਦੇ ਆ, ਉਹੋ ਜਿਹੇ ਭਾਸ਼ਣ ਕਰ ਸਕਦੇ ਆ ਜੀ ਫਿਰ ਜਾ ਕੇ?
ਹਾਂਜੀ। ਮੈਂ ਨਹੀਂ, ਮੈਨੂੰ ਲੱਗਦਾ ਨਹੀਂ ਬਾਈ ਜੀ ਵੀ ਕੋਈ ਉੱਥੇ ਵਾਲੀ ਜਿਵੇਂ ਬੰਦਾ ਉਸ ਲੈਵਲ 'ਤੇ ਜਾ ਕੇ ਗੱਲ ਕਰ ਸਕਦਾ ਜੀ।
ਅੱਛਾ ਜੀ।
ਹਾਂਜੀ ਬਾਈ ਜੀ, ਹਾਂਜੀ।
ਤੇ ਮਨ ਦੇ ਵਿੱਚ ਭਾਜੀ ਹੈਗਾ ਸੀ ਜਦੋਂ ਤੁਸੀਂ ਇਹ ਦੋ ਹਜ਼ਾਰ ਸੱਤ 'ਚ ਆਉਂਦੇ ਹੋ, ਰਾਜਨੀਤੀ ਦੇ ਨਾਲ ਪਿੱਛੇ ਵੀ ਵਾਹ ਵਾਸਤਾ ਰਿਹਾ ਜੀ ਤੁਹਾਡਾ?
ਨਹੀਂ ਭਾਜੀ, ਆਪਣਾ ਕੋਈ ਬੈਕਗਰਾਉਂਡ ਹੈ ਨਹੀਂ ਸੀ, ਨਾ ਕਦੇ ਸੋਚਿਆ ਸੀਗਾ ਜੀ ਵੀ ਆਪਾਂ ਇੱਧਰ ਨੂੰ ਆਵਾਂਗੇ ਜੀ।
ਅੱਛਾ ਜੀ।
ਅਤੇ ਬੜੇ ਵਧੀਆ ਜੋਬ ਕਰਦਾ ਸੀਗਾ, ਬਟ ਜਦੋਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਦੇ ਵਿੱਚ ਆਏ ਆ ਜੀ, ਉਦੋਂ ਬਾਅਦ ਫਿਰ ਕਮਿਊਨਿਟੀ ਦੇ ਵਿੱਚ ਵਿਚਰਨ ਲੱਗ ਗਏ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਬਾਕੀ ਆਰਗੇਨਾਈਜੇਸ਼ਨਸ ਨਾਲ ਕੰਮ ਕਰਨ ਲੱਗ ਗਏ, ਵਲੰਟੀਅਰ ਕਰਨ ਲੱਗ ਗਏ ਜੀ। ਫਿਰ ਇਹ ਲੱਗਦਾ ਸੀ ਭਾਜੀ ਵੀ ਜਿਹੜਾ ਵੀ ਬੰਦਾ ਉੱਥੇ ਜਾਂਦਾ, ਉਹ ਸਾਡੇ ਸਾਰਿਆਂ ਲਈ ਮੈਟਰ ਕਰਦਾ ਜੀ। ਇੱਕ ਇਹ ਸੇਵਾ ਭਾਵਨਾ ਦਾ ਜਜ਼ਬਾ ਲੈ ਕੇ ਭਾਜੀ ਆਪਾਂ ਆਏ ਹਾਂ ਜੀ, ਅਤੇ ਹਾਂਜੀ, ਉਸੇ ਨਾਲ ਆਪਾਂ ਚੱਲੇ ਹੋਏ ਹਾਂ ਜੀ।
ਹੂੰ ਹੂੰ ਜੀ ਜੀ ਜੀ
ਅਤੇ ਇੱਕ ਜਿਹੜਾ ਹੈਗਾ ਵੀ ਇੱਕ ਆਪਾਂ ਪਹਿਲੇ ਇਕੱਲੇ ਦਸਤਾਰਧਾਰੀ ਹੈਗੇ ਹਾਂ ਅਸੈਂਬਲੀ ਦੇ ਵਿੱਚ ਜੀ, ਅਤੇ ਅਲਬਰਟਾ ਦੀ ਹਿਸਟਰੀ ਦੇ ਵਿੱਚ ਆਪਾਂ ਪਹਿਲੇ ਅੰਮ੍ਰਿਤਧਾਰੀ ਹਾਂ ਜੀ, ਅਤੇ ਜਿਹਦਾ ਸਾਰੀ ਕਮਿਊਨਿਟੀ ਨੂੰ ਬੜਾ ਮਾਣ ਹੈ ਜੀ।
ਜੀ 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 ਜੀ
ਹਾਂਜੀ
ਹੂੰ ਬਿਲਕੁਲ, ਅਲਬਰਟਾ ਨੂੰ ਰਿਪਰੈਜ਼ੈਂਟ ਕਰਦੇ ਨੇ ਭਾਜੀ ਪਰਮੀਤ ਸਿੰਘ ਤੇ ਲੱਗੇ ਹੋਏ ਨੇ।
ਹਾਂਜੀ
ਤੇ ਬਾਈ ਜੀ ਇੱਥੇ ਦਾ ਅਲਬਰਟਾ ਦਾ ਤਾਂ ਜ- ਜਿਵੇਂ ਪਤਾ ਵੀ ਲੱਗਦਾ ਵੀ ਤੇਲ ਦਾ ਬੜਾ ਬਿਜ਼ਨਸ ਹੈ, ਹਨਾ ਜੀ?
ਹਾਂਜੀ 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 ਹਾਂਜੀ
ਤੇਲ ਜਿਹੜਾ ਹੈਗਾ ਉਹ ਅਮਰੀਕਾ ਦੇ ਨਾਲ ਵੀ ਐਕਸਪੋਰਟ ਕੀਤਾ ਜਾਂਦਾ।
ਹਾਂਜੀ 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 ਹਾਂਜੀ
ਤੇ ਜਿਵੇਂ ਹੁਣ ਸਾਡੇ ਦੇ ਵਿੱਚ ਚੱਲਦਾ ਜੀ, ਮਾਈਨਿੰਗ ਦੀ ਵੀ ਗੱਲ ਆਉਂਦੀ ਹੈ ਵੀ ਭਾਈ ਲੀਡਰਾਂ ਦਾ ਵੱਡਾ ਹਿੱਸਾ, ਤਾਂ ਤੇਲ ਵਾਲੇ ਮਾਮਲੇ ਦੇ ਵਿੱਚ ਤੁਹਾਡੀ ਕਿੰਨੀ ਕੁ ਪਰਸੈਂਟੇਜ ਰਹਿੰਦੀ ਹੈ ਉਹਨਾਂ ਦੇ ਨਾਲ?
ਹਾਂਜੀ ਹਾਂਜੀ ਹਾਂਜੀ। ਨਹੀਂ, ਆਪਣੀ ਕੀ ਭਾਜੀ ਇੱਥੇ ਕਿਸੇ ਦੇ ਵੀ ਹੈ ਨਹੀਂ ਗੀ ਜੀ।
ਅੱਛਾ ਜੀ।
ਹਾਂਜੀ ਹਾਂਜੀ, ਕੋਈ ਇੱਦਾਂ ਦਾ ਐਜ਼ ਸੱਚ
ਇਹ ਕੋਈ ਚੋਰ ਮੋਰੀ ਤਾਂ ਹੋਣੀ ਹੈ ਜੀ, ਮਾੜਾ ਮੋਟਾ ਖਾਂਦੇ ਹੋਣੇ ਜੀ ਤੁਸੀਂ?
ਦੇ ਦੇਖੋ ਭਾਜੀ, ਜੇ ਕੋਈ ਮਾੜਾ ਮੋਟਾ ਕਰਦਾ ਤਾਂ ਕਨਫਲਿਕਟ ਆਫ ਇੰਟਰਸਟ ਹੁੰਦਾ, ਤੇ ਲੋਕੀ ਬੜੇ ਸਮਝਦਾਰ ਆ ਜੀ, ਉਹਨੂੰ ਅਗਲੀ ਵਾਰ ਜਦ ਲਾ ਕੇ ਪਰੇ ਮਾਰਦੇ ਜੀ।
ਅੱਛਾ ਜੀ।
ਹਾਂਜੀ, ਕੋਈ ਇੱਦਾਂ ਦਾ ਨਹੀਂ ਹੈਗਾ ਜੀ। ਤੇ ਹਰੇਕ ਚੀਜ਼ ਦੀ ਸਾਨੂੰ ਆਪਣੀ ਹਰੇਕ ਸਾਲ ਜਿਹੜੀ ਐਥਿਕਸ ਕਮਿਸ਼ਨ ਨੂੰ ਰਿਪੋਰਟ ਸਬਮਿਟ ਕਰਨੀ ਪੈਂਦੀ ਹੈ ਜੀ, ਤੇ ਵੀ ਕੀ ਸਾਡੀ ਪ੍ਰਾਪਰਟੀ ਆ, ਕੀ ਸਾਡੇ ਬੈਂਕ ਖਾਤੇ ਨੇ, ਤੇ ਹਰੇਕ ਚੀਜ਼ ਦਾ।
ਅੱਛਾ ਜੀ। ਹਾਂ ਹਾਂ ਹਾਂ।
ਜਿਵੇਂ ਹੁਣ ਮੈਂ ਰੀਅਲ ਅਸਟੇਟ ਕਰਦਾ ਜੀ, ਤੇ ਮੈਂ ਐਥਿਕਸ ਕਮਿਸ਼ਨ ਨੂੰ ਪਹਿਲਾਂ ਪੁੱਛਿਆ ਵੀ ਮੈਂ ਕੰਮ ਕਰ ਸਕਦਾ ਜਾਂ ਨਹੀਂ ਕਰ ਸਕਦਾ ਜੀ।
ਹਾਂਜੀ।
ਜਿਹੜਾ ਵੀ ਕੋਈ ਮਿਨਿਸਟਰ ਆ ਉਹ ਨਹੀਂ ਕੰਮ ਕਰ ਸਕਦਾ, ਜਿਵੇਂ ਆਪਾਂ ਕਰ ਸਕਦੇ ਹਾਂ, ਪਰ ਮੈਂ ਕਰ ਨਹੀਂ ਰਿਹਾ ਜੀ, ਕਿਉਂਕਿ ਮੈਂ ਨਹੀਂ ਚਾਹੁੰਦਾ ਆਪ ਵੀ ਕਿਸੇ ਤਰ੍ਹਾਂ ਦਾ ਕਨਫਲਿਕਟ ਕੋਈ ਹੋਵੇ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਦੂਜੀ ਗੱਲ ਇਹ ਹੈ ਵੀ ਜੇ ਆਪਾਂ ਕਰਦੇ ਵੀ ਹਾਂ ਜੀ, ਤਾਂ ਆਪਾਂ ਰੀਅਲ ਅਸਟੇਟ ਰਿਲੇਟਡ ਨਾਲ ਕਿਸੇ ਬਿੱਲ ਦੇ ਉੱਪਰ ਆਪਾਂ ਵੋਟ ਨਹੀਂ ਕਰ ਸਕਦੇ।
ਅੱਛਾ ਜੀ।
ਹਾਂਜੀ ਹਾਂਜੀ ਭਾਜੀ।
ਠੀਕ ਹੈ।
ਇਹ
ਤੇ ਹੁਣ ਮਤਲਬ ਕਿ ਤੁਹਾਡੀ ਇਹੀ ਜੌਬ ਹੈ ਜੀ ਐਮ ਏ,
ਇਹ ਮੇਰੀ ਹਾਂਜੀ ਫੁੱਲ ਟਾਈਮ ਇਹੀ ਜੋਬ ਆ ਭਾਜੀ ਆਪਣੀ।
ਤੇ ਇਹਦਾ ਫਿਰ ਪੈਕੇਜ ਤੁਹਾਨੂੰ ਮਿਲਦਾ?
ਹਾਂਜੀ ਭਾਜੀ, ਇਹਦਾ ਆਪਾਂ ਨੂੰ ਇੱਕ ਤਨਖਾਹ ਹੁੰਦੀ ਹੈ ਲਮਸਮ, ਜਿਹੜੀ ਪਬਲਿਕ ਹੈਗੀ ਆ, ਡਾਕੂਮੈਂਟ ਹੈਗਾ, ਉਹ ਸਾਰਾ ਦੇਖ ਸਕਦੇ ਆ ਜੀ।
ਠੀਕ ਹੈ ਜੀ।
ਤੇ ਪਲੱਸ ਸਾਨੂੰ ਜਿਹੜੇ ਖਰਚੇ ਰਾਈਡਿੰਗ ਨੂੰ ਇੱਕ ਲਮਸਮ ਅਮਾਊਂਟ ਜਿਹੜੀ ਹੁੰਦੀ ਆ ਗਵਰਨਮੈਂਟ ਵੱਲੋਂ ਮਿਲਦੀ ਹੈ ਜੀ, ਜਿਹਦੇ 'ਚ ਅਸੀਂ ਸਟਾਫ ਹਾਇਰ ਕਰਨਾ, ਆਫਿਸ ਦਾ ਰੈਂਟ ਕਰਨਾ, ਸਪਲਾਈਜ਼ ਹੋ ਗਏ ਆ, ਉਹ ਸਾਰਾ ਉਹਦੇ ਵਿੱਚੋਂ ਜਿਹੜਾ ਆਪਾਂ ਨੂੰ ਮਿਲਦਾ ਜੀ।
ਤੇ ਹੂਟਰ ਵਾਲੀ ਗੱਡੀ ਨਹੀਂ ਮਿਲਦੀ ਪਰ?
ਨਹੀਂ, ਹੂਟਰ ਵਾਲੇ ਨਹੀਂ ਭਾਜੀ, ਉਹ <laughs> ਸਾਰਾ ਗੱਡੀਆਂ ਵੀ ਆਪਦੀਆਂ ਜੀ, ਤੇ ਕੋਈ ਹੂਟਰ ਵਾਲੀ ਗੱਡੀ ਨਹੀਂ।
ਅੱਛਾ ਜੀ।
ਮੈਂ ਕਹਿੰਦਾ ਇੱਕ ਵਧੀਆ ਗੱਲ ਆ, ਚੰਗੀ ਗੱਲ ਆ ਭਾਜੀ।
ਹਾਂ।
ਆਮ ਲੋਕਾਂ ਦੇ ਵਾਂਗੂ ਆਪਾਂ, ਹਾਂਜੀ, ਉਹ ਬੜਾ ਗਲਤ ਚੀਜ਼ ਹੈ ਜੀ।
ਵੀ ਆਈ ਪੀ ਕਲਚਰ, ਹਾਂਜੀ। ਪਰ ਤੁਹਾਨੂੰ ਕੋਈ ਲੋਕ ਕਹਿੰਦੇ ਨਹੀਂ ਕਦੇ ਵੀ ਜਦੋਂ ਮਿਲਦੇ ਆ ਜੀ ਵੀ ਯਾਰ ਫੀਲਿੰਗ ਜੀ ਨਹੀਂ ਆਈ ਐਮ ਐਲ ਏ ਵਾਲੀ ਮਿਲ ਕੇ?
ਨਹੀਂ ਕਹਿੰਦੇ ਭਾਜੀ ਬਹੁਤ ਬੰਦੇ, ਹਾਂਜੀ, ਕਈ ਵਾਰ ਛੇੜਦੇ ਵੀ ਹੈ ਜੀ, ਤੇ ਖਾਸ ਕਰਕੇ ਆਪਣੇ ਜਿਹੜੇ ਇੰਡੀਆ ਪੋਲੀਟੀਕਲ ਸਿਸਟਮ ਦੇ ਵਿੱਚ ਰਹੇ ਆ, ਜਿਨ੍ਹਾਂ ਨੇ ਦੇਖਿਆ ਹੋਇਆ ਜੀ, ਤੇ ਉਹ ਅਕਸਰ ਗੱਲ ਕਰਦੇ ਆ ਜੀ।
ਅੱਛਾ। ਹਾਂਜੀ। ਹਾਂ, ਬਿਲਕੁਲ।
ਹਾਂਜੀ ਹਾਂਜੀ।
ਸੋ ਬਾਈ ਜੀ ਹੋਰੀ ਲਗਾਤਾਰ ਦੋ ਹਜ਼ਾਰ ਸੱਤ ਤੋਂ ਇੱਥੇ ਨੇ ਤੇ ਉੱਨੀ ਦੇ ਵਿੱਚ ਵੀ ਕਿਸਮਤ ਅਜਮਾਉਂਦੇ ਨੇ, ਪਰ ਹੁਣ ਜਾ ਕੇ ਐਮ ਐਲ ਏ ਬਣ ਜਾਂਦੇ ਤੇ ਉਮੀਦ ਕਰਦੇ ਹਾਂ ਜੀ ਵੀ ਸਰਕਾਰ ਦੇ ਰੂਪ ਦੇ ਵਿੱਚ ਵੀ ਜਲਦੀ ਜਿਹੜੀ ਤੁਹਾਡੀ ਪਾਰਟੀ ਆਊਗੀ ਜੀ।
ਨਹੀਂ ਹਾਂਜੀ, ਧੰਨਵਾਦ ਭਾਜੀ ਬਹੁਤ ਬਹੁਤ, ਤੇ ਮਹਾਰਾਜ ਕਿਰਪਾ ਕਰਨ ਜੀ।
ਹਾਂਜੀ
ਤੇ ਠੀਕ ਲੱਗ ਰਿਹਾ ਜੀ, ਜਿਵੇਂ ਰੁਝਾਨ ਜਿਵੇਂ ਅੱਗੇ ਦੀ ਅੱਗੇ ਵੱਧ ਰਹੇ ਨੇ ਜੀ, ਤੇ ਸਾਡੀ ਲੀਡਰਸ਼ਿਪ ਰੇਸ ਚੱਲ ਰਹੀ ਹੈ ਜੀ, ਤੇ ਉਹਦੇ ਵਿੱਚ ਹੁਣ ਨਹੀਂ ਸਪੋਰਟ ਕਰ ਰਹੇ ਹਾਂ, ਲੱਗ ਰਿਹਾ ਵੀ ਵਧੀਆ ਉਹਨਾਂ ਦਾ ਆਉਣਗੇ ਤੇ ਉਹਦੇ ਨਾਲ ਗਵਰਨਮੈਂਟ ਬਣਾਉਣ ਦੇ ਚਾਂਸ ਵੀ ਵੱਧਦੇ ਆ ਜੀ।
ਜੀ। ਹੂੰ ਹੂੰ। ਜੀ ਜੀ।
ਬਾਕੀ ਇਹ ਵੀ ਭਾਜੀ ਇੱਕ ਮੈਂ ਹਮੇਸ਼ਾ ਹੀ ਗੱਲ ਕਹਿਣਾ ਹੁੰਦਾ ਵੀ ਖਾਸ ਕਰਕੇ ਬੱਚਿਆਂ ਨੂੰ ਵੀ, ਜਿਹੜਾ ਵੀ ਕੋਈ ਵੀ ਕਿਸੇ ਵੀ ਪਰਿਵਾਰ ਦੇ ਵਿੱਚ ਹੈਗਾ, ਵੀ ਸਾਨੂੰ ਆਪਣੀ ਕਮਿਊਨਿਟੀ ਤੇ, ਆਪਦੀ ਆਇਡੈਂਟੀਟੀ ਤੇ, ਆਪਦੀ ਭਾਸ਼ਾ ਤੇ ਹਮੇਸ਼ਾ ਮਾਣ ਹੋਣਾ ਚਾਹੀਦਾ ਜੀ। ਜੇ ਆਪਾਂ ਮਾਣ ਕਰਾਂਗੇ ਤਾਂ ਕਿਸੇ ਨੇ ਮਾਣ ਕਰਨਾ, ਜੇ ਆਪਾਂ ਆਪਦੇ ਵਿਰਸੇ ਤੇ, ਆਪਦੀ ਭਾਸ਼ਾ ਤੇ, ਆਪਦੀ ਆਇਡੈਂਟੀਟੀ ਤੇ ਨਹੀਂ ਮਾਣ ਕਰਾਂਗੇ ਜੀ, ਸਾਡੇ ਤੇ ਕਿਸੇ ਨੇ ਮਾਣ ਨਹੀਂ ਕਰਨਾ ਜੀ।
ਜੀ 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 ਜੀ।
ਤੇ ਬਾਕੀ ਇਹ ਆ ਵੀ ਹਾਂਜੀ
ਇੱਕ ਗੱਲ ਭਾਜੀ ਇਹ ਆਉਂਦੀ ਰਹੀ ਆ ਵੀ ਜਿਵੇਂ ਆਪਾਂ ਹੁਣ ਪ੍ਰਵਾਸੀ ਸਾਡੇ ਉੱਥੇ ਬਹੁਤ ਜ਼ਿਆਦਾ ਹੋ ਗਏ, ਆਪਣੇ ਪੰਜਾਬੀਆਂ ਨੂੰ ਕੰਮ ਨਹੀਂ ਮਿਲਦੇ ਜਾਂ ਜਦੋਂ ਤਾਂ ਇਹ ਗੱਲ ਆਉਂਦੀ ਆ, ਹੁਣ ਬਹੁਤ ਸਾਰੇ ਲੋਕ ਇਹ ਕਰਨ ਲੱਗ ਗਏ ਆ ਵੀ ਭਾਈ ਦੇਖੋ ਜੀ ਮ ਆਪਣਿਆਂ ਨੂੰ ਕੰਮ ਦਿਓ ਯਾਰ, ਪ੍ਰਵਾਸੀ ਦਾ ਇੱਥੇ ਨਹੀਂ ਇਸ ਤਰ੍ਹਾਂ ਹੋਣਾ ਚਾਹੀਦਾ।
ਹਾਂਜੀ ਹਾਂਜੀ
ਤਾਂ ਹੁਣ ਬਹੁਤ ਸਾਰੇ ਫਿਰ ਲੋਕ ਇਹ ਕਹਿੰਦੇ ਆ, ਕਹਿੰਦੇ ਸਾਡੇ ਵਾਲੇ ਵੀ ਫਿਰ ਉੱਥੇ ਨਫ਼ਰਤ ਦਾ ਪਾਤਰ ਹੋਣਗੇ।
ਹਾਂਜੀ ਹਾਂਜੀ।
ਇੱਥੇ ਹੁਣ ਤੁਸੀਂ ਇੱਕ ਐਮ ਐਲ ਏ ਹੋ, ਤੁਹਾਨੂੰ ਵੀ ਨਫ਼ਰਤ ਦੇ ਤੌਰ 'ਤੇ ਦੇਖਿਆ ਜਾਂਦਾ ਜੀ?
ਨਹੀਂ ਭਾਜੀ, ਕਦੇ ਮੇਰੇ ਨਾਲ ਕੋਈ ਐ ਸੱਚ ਨਹੀਂ ਹੋਇਆ ਹੈਗਾ ਜੀ ਕਿ ਆਪਾਂ ਜਿਵੇਂ ਚਾਹੇ ਰੂਰਲ 'ਚ ਵੀ ਜਾਂਦੇ ਹਾਂ, ਅਰਬਨ 'ਚ ਵੀ ਜਾਂਦੇ ਹਾਂ, ਇਹੋ ਜਿਹੀ ਜਗ੍ਹਾ 'ਤੇ ਵੀ ਜਾਂਦੇ ਹਾਂ ਜਿੱਥੇ ਉਹਨਾਂ ਨੇ ਦਸਤਾਰ ਵਾਲਾ ਬੰਦਾ ਪਹਿਲੀ ਵਾਰ ਦੇਖਿਆ ਹੁੰਦਾ ਜੀ।
ਹੂੰ
ਅਤੇ ਮੈਂ ਉਹੀ ਗੱਲ ਕਰਦਾ ਵੀ ਤੁਸੀਂ ਜੇ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਰੈਪਰੈਜ਼ੈਂਟ ਕਰਦੇ ਹੋ ਜੀ, ਜੇ ਹੁਣ ਮੈਂ ਜਾਂਦਾ ਜੀ, ਇਕੱਲਾ ਪਰਮੀਤ ਸਿੰਘ ਨਹੀਂ, ਜਿੱਥੇ ਨਹੀਂ ਲੋਕਾਂ ਨੂੰ ਪਤਾ ਉੱਥੇ ਇੱਕ ਸਾਰੀ ਕਮਿਊਨਿਟੀ ਨੂੰ ਆਪਾਂ ਰੈਪਰੈਜ਼ੈਂਟ ਕਰਦੇ ਹਾਂ ਜੀ।
ਹੂੰ ਹੂੰ
ਉਹ ਤੁਹਾਡੇ ਜਿਹੜੇ ਐਕਸ਼ਨ ਆ, ਜੇ ਤੁਸੀਂ ਵਧੀਆ ਕਰੋਗੇ ਲੋਕ ਲੋਕ ਤੁਹਾਡਾ ਸਤਿਕਾਰ ਕਰਨਗੇ ਜੀ।
ਹੂੰ ਹੂੰ ਹੂੰ।
ਅਤੇ ਬਾਕੀ ਸਾਰੀਆਂ ਕਮਿਊਨਿਟੀਜ਼ ਨਾਲ ਵੀ ਇੱਦਾਂ ਹੀ ਹੈ ਜੀ।
ਜੀ ਜੀ ਜੀ।
ਹੁਣ ਸਾਡੇ ਨਾਲ ਪਹਿਲੀ ਵਾਰ ਇੱਥੇ ਇੰਡੀਜੀਨਸ ਵੂਮੈਨ ਇਲੈਕਟ ਹੋਇਆ, ਬਲੈਕ ਕਮਿਊਨਿਟੀ ਚੋਂ ਵੂਮੈਨ ਇਲੈਕਟ ਹੋਇਆ, ਸੋਮਾਲੀਅਨ ਕਮਿਊਨਿਟੀ ਚੋਂ ਐਮ ਐਲ ਏ ਇਲੈਕਟ ਹੋਇਆ ਜੀ।
ਹੂੰ ਹੂੰ।
ਅਤੇ ਉਹਨਾਂ ਦੇ ਉਹਨਾਂ 'ਤੇ ਵੀ ਮੈਨੂੰ ਬਹੁਤ ਮਾਣ ਆ ਜੀ, ਕਿਉਂਕਿ ਉਹ ਵੀ ਬਾਹਰੋਂ ਆਏ ਨੇ ਜਾਂ ਇੰਡੀਜੀਨਸ ਨੂੰ ਛੱਡ ਕੇ ਉਹਨਾਂ ਨੇ ਆਪਦੇ ਆਪਦੀ ਕਮਿਊਨਿਟੀ ਰੈਪਰੈਜ਼ੈਂਟ ਕੀਤੀ ਹੈ ਜੀ।
ਜੀ ਜੀ।
ਜੇ ਉਹ ਆਪਦੇ ਆਪ 'ਤੇ ਮਾਣ ਕਰਦੇ ਆ ਜਾਂ ਮੈਂ ਆਪਦੇ ਆਪ 'ਤੇ ਮਾਣ ਕਰਦਾ, ਉਹ ਤਾਂ ਹੀ ਇੱਕ ਦੂਜੇ 'ਤੇ ਮਾਣ ਕਰਦੇ ਭਾਜੀ।
ਹੂੰ ਹੂੰ। ਹਾਂ, ਕਿਉਂਕਿ ਨਾਲੇ ਪ੍ਰਵਾਸੀਆਂ ਦਾ ਇਸ ਕਰਕੇ ਵੀ ਮੇਰੇ ਖਿਆਲ ਹੋ ਰਿਹਾ ਉਹ ਜ਼ਿਆਦਾ, ਕਿਉਂਕਿ ਉੱਥੇ ਧੱਕਾ ਜ਼ਿਆਦਾ ਜਿਹੜਾ ਕਰਨ ਲੱਗ ਗਏ ਆ, ਫਿਰ ਆਪਣੇ ਵਾਲੇ ਤਾਂ ਇੱਥੇ ਚਲੋ ਧੱਕਾ ਨਹੀਂ ਕਰਦੇ, ਜੇ ਕਰੋਗੇ ਧੱਕਾ ਤਾਂ ਫਿਰ ਬਖਸ਼ਣਗੇ ਨਹੀਂ ਇਹ ਲੋਕ ਜੀ।
ਹਾਂਜੀ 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 ਭਾਜੀ, ਕੋਈ ਐਸਾ ਸੱਚ ਹੈ ਨਹੀਂ, ਬੜੇ ਪਿਆਰ ਨਾਲ ਤਰੀਕੇ ਨਾਲ ਸਾਰੇ ਰਹਿੰਦੇ ਆ ਜੀ। ਬਾਕੀ ਮਿਹਨਤੀ ਬਹੁਤ ਆ ਜੀ, ਆਪਣੇ ਸਾਰੇ ਇਸ ਚੀਜ਼ ਨੂੰ ਰਿਗਾਰਡ ਕਰਦੇ ਆ ਵੀ ਆਪਣੀ ਕਮਿਊਨਿਟੀ, ਆਪਣਾ ਭਾਈਚਾਰਾ ਮਿਹਨਤੀ ਬਹੁਤ ਹੈ ਜੀ।
ਇਹ ਫਿਰ ਤੇ ਜਿਹੜੇ ਤੁਹਾਨੂੰ ਜਿਤਾਉਣ ਦਾ ਜ਼ਿਆਦਾ ਯੋਗਦਾਨ ਜੀ ਆਪਣੇ ਪੰਜਾਬੀ ਭਰਾਵਾਂ ਦਾ ਰਹਿੰਦਾ ਜਾਂ ਇੱਥੋਂ ਦੇ ਗੋਰੇ?
ਨਹੀਂ, ਸਾਰਿਆਂ ਦੀ ਭਾਜੀ, ਪੰਜਾਬੀ ਭੈਣਾਂ ਭਰਾਵਾਂ ਦੇ ਇਹ ਆ ਵੀ ਇਹਨਾਂ ਨੇ ਬਹੁਤ ਸਾਥ ਦਿੱਤਾ ਜੀ ਵਲੰਟੀਅਰ ਦੇ ਵਿੱਚ, ਡੋਰ ਨੌਕਿੰਗ ਦੇ ਵਿੱਚ ਮੈਂ ਦੇਣਾ ਨਹੀਂ ਦੇ ਸਕਦਾ ਜੀ।
ਜੀ ਜੀ।
ਅਤੇ ਬਾਕੀ ਜਿਹੜੇ ਆਪਣੇ ਹਲਕੇ ਦੇ ਵਿੱਚ ਜਿਵੇਂ ਮਿਕਸ ਕਮਿਊਨਿਟੀ ਰਹਿੰਦੀ ਹੈ ਜੀ, ਜਿਹਦੇ 'ਚ ਇੰਡੀਜਨਸ ਹੋ ਗਏ, ਵਾਈਟ ਕਮਿਊਨਿਟੀ ਹੋ ਗਈ, ਫਿਲੀਪੀਨੋ ਕਮਿਊਨਿਟੀ ਹੋ ਗਈ, ਆਪਣਾ ਪਾਕਿਸਤਾਨੀ ਭਾਈਚਾਰਾ ਹੋ ਗਿਆ ਜੀ ਅਤੇ ਆਪਣਾ ਭਾਈਚਾਰਾ ਹੋ ਗਿਆ, ਸਾਰੇ ਹਰ ਤਰ੍ਹਾਂ ਦੇ ਰਹਿੰਦੇ ਆ ਜੀ ਮਿਕਸ।
ਜੀ ਜੀ ਜੀ।
ਹਾਂਜੀ।
ਚਲੋ, ਤੁਸੀਂ ਸਾਡੀ ਕੌਮ ਦਾ ਵੀ ਨਾਮ ਉੱਚਾ ਕੀਤਾ ਤੇ ਤੁਹਾਡਾ ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ ਜੀ।
ਨਹੀਂ, ਰਲ ਮਿਲ ਕੇ। ਧੰਨਵਾਦ ਭਾਜੀ, thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, thank you.
ਸੋ ਬਿਲਕੁਲ ਇਹ ਸਨ ਪਰਮੀਤ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਸਾਡੀ ਕਮਿਊਨਿਟੀ, ਸਾਡੀ ਪੰਜਾਬੀ ਕੌਮ ਦਾ ਜਿਹੜਾ ਨਾਮ ਵੀ ਇਹਨਾਂ ਨੇ ਕਾਫੀ ਉੱਚਾ ਕੀਤਾ ਹੈ ਔਰ ਸਾਨੂੰ ਇਸ ਗੱਲ ਦਾ ਮਾਣ ਵੀ ਹੈ। ਬਾਈ ਗੁਰਜਿੰਦਰ ਸਿੰਘ ਦੇ ਨਾਲ Jagdeep Singh Thali, Punjabi lok channel.